ਸੋ ਦੋ ਤਰੀਕ was a great date, ਦੋ December was a great date, ਪਰ ਉਹਦੇ ਬਾਅਦ ਫੇਰ ਉਹੀ ਕੰਮ ਸ਼ੁਰੂ ਹੋ ਗਏ। ਮਤਲਬ ਕੇ ਮਤਲਬ ਸੱਤ ਮੈਂਬਰ ਕਮੇਟੀ ਚੋਂ ਦੋ ਨਿਕਲ ਗਏ, ਮੈਂ ਤਾਂ ਕਹਾਂਗਾ ਭੱਜ ਗਏ। ਤਾਂ ਪਹਿਲਾ ਹੀ ਜਿਹੜਾ ਹੁਕਮ ਸੀ ਅਕਾਲ ਤਖਤ ਦਾ, ਤੁਸੀਂ ਨਹੀਂ ਮੰਨਿਆ। ਫਿਰ ਜਿਹੜਾ ਸਭ ਤੋਂ ਹੁੰਦਾ ਕਿ ਹੁਣ ਹੀਰੇ ਦੇਖੋ, ਹੀਰਿਆਂ ਨੂੰ ਲੀਡ ਕਰਨ ਲਈ ਤਾਂ ਕੋਹੀਨੂਰ ਹੀ ਚਾਹੀਦਾ ਹੈ। ਤੁਸੀਂ ਜੇ ਹੁਣ ਹੀਰੇ ਕਰੋਗੇ, ਇਹਨਾਂ ਦੇ ਉੱਤੇ ਜਿਹਨੂੰ ਪ੍ਰਧਾਨ ਲਾਓਗੇ, ਉਹ ਤੋਂ ਉਹਦਾ ਤੇ ਕਿਰਦਾਰ ਸਭ ਤੋਂ ਉੱਚਾ ਹੋਣਾ ਚਾਹੀਦਾ। ਸਹੀ ਗੱਲ ਨਾ? ਉਹ ਜਿਵੇਂ ਜੇ ਕਹਾਵਤ ਦਿਓ, ਭੇਡਾਂ ਦੇ ਅੱਗੇ ਸ਼ੇਰ ਲਾਓ ਤੇ ਭੇਡਾਂ ਵੀ ਸ਼ੇਰ, ਠੀਕ? ਤੇ ਸ਼ੇਰਾਂ ਦੇ ਅੱਗੇ ਭੇਡ ਲਾਓ ਤੇ ਫਿਰ ਉਹ ਸ਼ੇਰ ਵੀ ਭੇਡਾਂ। ਹੁਣ ਟਾਈਮ ਆ ਗਿਆ, ਐਗਜ਼ਾਮ ਹੋ ਗਿਆ, ਹੁਣ ਤੁਸੀਂ ਆਪਣਾ ਰਿਜ਼ਲਟ ਹੈ ਕਿ ਕਿਰਦਾਰ ਉੱਤੇ ਉੱਤੇ ਕੌਣ ਬੈਠੇਗਾ ਉੱਤੇ। ਪੀਟੀਸੀ ਚੈਨਲ ਬੰਦ ਕਰਾਂਗੇ ਤੇ ਆਪਣਾ ਆਪਣਾ ਕਿਹਦਾ ਹਰਮੰਦਰ ਸਾਹਿਬ ਦਾ ਆਪਣਾ ਇੰਡੀਪੈਂਡੈਂਟ ਚੈਨਲ ਹੋਏਗਾ। ਐਗਰੀਡ ਸੀ, ਡਿਕਲੇਅਰਡ ਸੀ, ਉਹ ਹੋਇਆ? ਬਿਲਕੁਲ ਨਹੀਂ ਹੋਇਆ। ਪੰਜਾਬ ਦਾ ਬੇੜਾ ਗਰਕ ਹੀ, ਸਿੱਖੀ ਦਾ ਬੇੜਾ ਗਰਕ ਹੀ ਕਿਉਂ ਹੋਇਆ? ਕਿਉਂਕਿ ਸਾਡੇ ਤੋਂ ਕਿਰਦਾਰ ਖਤਮ ਹੋ ਗਿਆ ਸੀ।
ਤੁਹਾਨੂੰ ਖਦਸ਼ਾ ਲੱਗਦਾ?
ਹਾਂ, ਕਿਉਂ ਨਾ ਲੱਗੇਗਾ? ਹਰ ਇੱਕ ਨੂੰ ਲੱਗਣਾ ਚਾਹੀਦਾ।
ਕਿਵੇਂ?
ਕਿਵੇਂ? ਅਰੇ ਜਦੋਂ ਕਿਰਦਾਰ ਰਿਹਾ ਹੀ ਨਹੀਂ, ਕਿਰਦਾਰ ਹੁੰਦਾ ਕੀ ਹੈ ਯਾਰ? ਕਿਰਦਾਰ ਹੁੰਦਾ ਸੱਚਾਈ, ਧਰਮ, ਠੀਕ ਹੈ ਨਾ? ਉਹਦੇ ਨਾ ਤੇਰਾ ਨਾ ਮੇਰਾ, ਨਾ ਮੇਰਾ ਧੀ ਭੈਣ ਨਾ ਤੁਹਾਡਾ ਧੀ ਭੈਣ। ਉਹ ਜਦੋਂ ਮੈਂ ਕੁਰਸੀ ਤੇ ਬੈਠਾ ਕਿ ਪੰਥ ਵਸੇ ਮੈਂ ਉਜੜਾਂ, ਉਹ ਕਿਰਦਾਰ ਚਾਹੀਦਾ ਹੈ। ਇਹ ਇੰਡੀਆ ਆਜ਼ਾਦ ਕਿਵੇਂ ਹੋਇਆ? ਸਾਡੀਆਂ ਕੁਰਬਾਨੀਆਂ ਤੇ, ਕੋਈ ਸ਼ੱਕ? ਮਤਲਬ ਇੰਡੀਆ ਨੂੰ ਬਣਾਉਣ ਵਾਲੇ ਅਸੀਂ, ਆਜ਼ਾਦੀ ਦੇ ਬਾਅਦ ਬਚਾਉਣ ਵਾਲੇ ਅਸੀਂ, ਆਜ਼ਾਦੀ ਦੇ ਬਾਅਦ ਭੁੱਖਿਆਂ ਨੂੰ ਖਵਾਉਣ ਵਾਲੇ ਅਸੀਂ, ਤੇ ਸਾਡਾ ਕੀ ਹਾਲ ਹੈ? ਪੰਜਾਬ ਜਿਹਨੂੰ ਕਹਿੰਦੇ ਖੇਤੀਬਾੜੀ ਵਾਲਾ ਆਪਣਾ ਸੂਬਾ ਹੈ, ਇੱਥੇ ਤੁਸੀਂ ਖੇਤੀਬਾੜੀ ਖੇਤੀਬਾੜੀ ਵਾਲੀ ਇਨਵੈਸਟਮੈਂਟ ਲਿਆਓ ਨਾ, ਜਿਹੜੀ ਕਿ ਸਭ ਤੋਂ ਛੋਟੀ ਇਨਵੈਸਟਮੈਂਟ ਹੈ। ਮਤਲਬ ਛੋਟੀ ਛੋਟੀ ਇਨਵੈਸਟਮੈਂਟ ਨਾਲ ਪੰਜ ਸੌ ਫੈਕਟਰੀਆਂ ਵੀ ਬਣ ਸਕਦੀਆਂ ਨੇ। ਹੈ ਡਾਇਲੌਗ ਮਾਰ ਛੱਡਣਗੇ ਜੀ, ਅਸੀਂ ਕੀ ਕੀ ਉਹ ਕਾਗਜ਼ ਦੀ ਫੈਕਟਰੀ ਲਿਆਉਣੀ ਹੈ, ਅਸੀਂ ਸ਼ਰਾਬ ਦੀ ਫੈਕਟਰੀ। ਅਰੇ ਜਿਹਦੇ 'ਚ ਅਰਬਾਂ ਖਰਬਾਂ ਦੀ ਇਨਵੈਸਟਮੈਂਟ ਹੁੰਦੀ ਹੈ, ਫਿਰ ਉਦੋਂ ਉਹਦਾ ਤੇ ਹਿਸਾਬ ਹੀ ਨਹੀਂ ਲਾ ਸਕਦਾ ਜਿਹੜਾ ਕਿ ਉੱਥੇ ਜ਼ਹਿਰ ਵਿਕਦਾ ਹੈ। ਔਰ ਪਵਨ ਗੁਰੂ ਪਾਣੀ ਪਿਤਾ, ਤੁਸੀਂ ਪਾਣੀ ਖਰਾਬ ਕਰ ਦਿਓ, ਹਵਾ ਖਰਾਬ ਕਰ ਦਿਓ, ਤੁਹਾਨੂੰ ਹੂ ਵਾਂਟਸ that industry ਯਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਅੱਜ ਦੇ ਸਾਡੇ ਗੈਸਟ ਨੇ ਸਰਦਾਰ ਗੁਰਦੀਪ ਸਿੰਘ ਜੀ ਘੁੰਮਣ। ਗੱਲਬਾਤ ਕਰਾਂਗੇ ਕਿਉਂਕਿ ਇਹ ਪਿਛਲੇ ਲਗਾਤਾਰ ਕਾਫੀ ਸਮੇਂ ਤੋਂ ਜੋ ਅਕਾਲੀ ਦਲ ਦੀ ਨਵੀਂ ਭਰਤੀ ਹੋ ਰਹੀ ਹੈ, ਉਹਨਾਂ ਦੀਆਂ ਵੱਖ-ਵੱਖ ਮੀਟਿੰਗਾਂ ਦਾ ਹਿੱਸਾ ਬਣਦੇ ਰਹੇ ਆ। ਔਰ ਪੰਜ ਤਰੀਕ ਨੂੰ, ਆਉਣ ਵਾਲੀ ਪੰਜ ਤਰੀਕ ਨੂੰ ਬੜਾ ਅਹਿਮ ਮੁੱਦਾ ਵਾ, ਨਵਾਂ ਅਕਾਲੀ ਦਲ ਨੂੰ ਪ੍ਰਧਾਨ ਦਿੱਤਾ ਜਾ ਰਿਹਾ। ਔਰ ਜਿਹੜੇ ਡੇਢ ਲੱਖ ਦੋ ਲੱਖ ਦੀ ਭਰਤੀ ਹੋਈ ਹੈ, ਪੰਦਰਾਂ ਸੋਲਾਂ ਲੱਖ ਦੀ ਹੈ ਨਾ, ਪੰਦਰਾਂ ਸੋਲਾਂ ਲੱਖ ਦੀ ਭਰਤੀ ਹੋਈ ਹੈ, ਉਹਦੇ ਵਿੱਚੋਂ ਕਹਿੰਦੇ ਨਵਾਂ ਕੈਂਡੀਡੇਟ, ਨਵਾਂ ਪ੍ਰਧਾਨ ਤੁਹਾਡਾ ਚੁਣਿਆ ਜਾਣਾ ਅਕਾਲੀ ਦਲ ਦਾ।
ਜੋ ਕਹਿੰਦੇ ਨੇ,
ਔਰ ਇਹਨਾਂ ਵੱਲੋਂ ਉੱਥੇ ਜਿਹੜੇ ਸਵਾਲ ਉਠਾਏ ਗਏ ਆ ਬੜੇ ਅਹਿਮ ਆ, ਉਹਨਾਂ ਸਵਾਲਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਜਦੋਂ ਇਹਨਾਂ ਨੇ ਗੱਲਬਾਤ ਕੀਤੀ ਉੱਥੇ ਜਾ ਕੇ, ਇਹਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਕੀ, ਇਹਨਾਂ ਨੂੰ ਕੀ ਜਵਾਬ ਮਿਲਿਆ ਜਾਂ ਇਹਨਾਂ ਦਾ ਵਿਰੋਧ ਹੋਇਆ, ਕਿਉਂਕਿ ਜਦੋਂ ਕੋਈ ਵਾਜਬ ਸਵਾਲ ਕੋਈ ਪੁੱਛਦਾ ਤੇ ਅਕਸਰ ਹੀ ਉਹ ਬੰਦਾ ਚੁੱਭਦਾ ਹੈ, ਉਹ ਬੰਦਾ ਮਾੜਾ ਲੱਗਦਾ ਹੈ, ਕਿਉਂਕਿ ਉਹ ਬੰਦਾ ਤੁਹਾਡੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਲਈ ਤਿਆਰ ਆ। ਸਰਦਾਰ ਕੈਪਟਨ ਗੁਰਦੀਪ ਸਿੰਘ ਜੀ ਗੁਰਦੀਪ ਸਿੰਘ ਘੁੰਮਣ ਜੀ, ਜਿਨ੍ਹਾਂ ਨੇ ਆ ਨਵੇਂ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੇ ਨਿਯੁਕਤੀ ਤੇ ਕੁਝ ਸਵਾਲ ਖੜੇ ਕੀਤੇ ਆ। ਉਹ ਕਿਹੜੇ ਸਵਾਲ ਆ, ਗੱਲਬਾਤ ਕਰਨ ਦਾ ਯਤਨ ਕਰਦੇ ਆ। ਕੈਪਟਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੇਖਣ ਸੁਣਨ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੈਪਟਨ ਸਾਹਿਬ, ਜਿਹੜਾ ਨਵਾਂ ਅਕਾਲੀ ਦਲ ਪੰਦਰਾਂ ਸੋਲਾਂ ਲੱਖ ਭਰਤੀ ਹੋ ਗਈ, ਮਨਪ੍ਰੀਤ ਅਲੀ ਜੀ ਦਾ ਮੈਂ ਬਿਆਨ ਸੁਣ ਰਿਹਾ ਸੀ,
ਜੀ ਜੀ
ਉਹ ਕਹਿੰਦੇ ਵੀ ਨਵਾਂ ਅਕਾਲੀ ਦਲ ਵਿੱਚ ਅਸੀਂ ਨਵਾਂ ਪ੍ਰਧਾਨ ਦੀ ਚੋਣ ਹੋਏਗੀ ਔਰ ਨਵੇਂ ਹੀਰੇ ਤੁਹਾਨੂੰ ਸਾਹਮਣੇ ਲਿਆ ਕੇ ਪੇਸ਼ ਕਰਾਂਗੇ, ਪੁਰਾਣਿਆਂ ਨੂੰ ਅਸੀਂ ਲਾਂਭੇ ਕਰ ਦਿਆਂਗੇ।
ਬਿਲਕੁਲ।
ਹੁਣ ਨਵਾਂ ਜਿਹੜਾ ਪੰਜ ਤਰੀਕ ਨੂੰ, ਪਹਿਲੇ ਸਵਾਲ ਹੈ ਕਿ ਪੰਜ ਤਰੀਕ ਨੂੰ ਨਵਾਂ ਅਕਾਲੀ ਦਲ, ਗਿਆਰਾਂ ਤਰੀਕ ਨੂੰ ਗਿਆਰਾਂ ਤਰੀਕ ਨੂੰ ਜਿਹੜਾ ਪੰਜ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ, ਉਹ ਕਿਹੜਾ ਵਾ, ਕਿਹੜਾ ਚਿਹਰਾ ਹੋਏਗਾ?
ਮੇਰੇ ਖਿਆਲ ਗਿਆਰਾਂ ਤਰੀਕ, ਗਿਆਰਾਂ ਗਿਆਰਾਂ। ਦੇਖੋ, ਇਹਦੇ 'ਚ ਨਾ ਆਪਾਂ ਥੋੜਾ ਬੈਕਗ੍ਰਾਉਂਡ ਤੇ ਆ ਜੰਨੇ ਆ ਕਿ ਮਤਲਬ ਇਹ ਸਿਚੁਏਸ਼ਨ ਪਹੁੰਚੀ ਕਿਉਂ, ਮਤਲਬ ਇਹ ਆਪਾਂ ਹਾਲਾਤ ਕਿਉਂ, ਆਪਾਂ ਇਸ ਹਾਲਾਤ 'ਚ ਇਸ ਲਈ ਪਹੁੰਚੇ ਸੀ ਕਿ ਪੁਰਾਣੀ ਜਿੰਨੀ ਵੀ ਆਪਣੀ ਲੀਡਰਸ਼ਿਪ ਸੀ ਉਹ ਉਹਦੇ ਸਾਰੀਆਂ ਪਾਰਟੀਆਂ ਆ ਜਾਂਦੀਆਂ ਨੇ, ਪਰ ਅਕਾਲੀਆਂ ਨਾਲ ਖਾਸ ਕਰਕੇ ਕਿਉਂਕਿ ਇਹਨਾਂ ਨੇ ਆਪਣੇ ਆਪ ਨੂੰ ਹਮੇਸ਼ਾ ਕਲੇਮ ਕੀਤਾ ਅਸੀਂ ਪੰਥਕ ਪਾਰਟੀ ਹਾਂ, ਮਤਲਬ ਅਸੀਂ ਪੰਥ ਦੇ ਰਖਵਾਲੇ ਹਾਂ, ਮਤਲਬ ਪੰਥ ਮਤਲਬ ਪੰਥ ਜਦੋਂ ਪਾਵਰ 'ਚ ਨਹੀਂ ਸੀ ਹੁੰਦੇ ਉਦੋਂ ਪੰਥੇ ਕੋਲ ਜਾਂਦੇ ਸੀ ਕਰਾ ਕੇ। ਤਾਂ ਕਹਿੰਦਾ ਇਹਨਾਂ ਦੀਆਂ ਇਹਨਾਂ ਦੀਆਂ ਮਤਲਬ ਨਲਾਇਕੀਆਂ ਕਹਿ ਸਕਦੇ ਹਾਂ, ਨਲਾਇਕੀਆਂ ਐਨ ਗਲ ਇਹ ਆਪਣੇ ਆਪ ਨੂੰ ਗਲਤੀਆਂ ਕਹਿੰਦੇ ਨੇ, ਅਜੇ ਵੀ ਗਲਤੀਆਂ ਇਹਨਾਂ ਦੇ ਗੁਨਾਹ, ਬੱਜਰ ਗੁਨਾਹ ਕਰਕੇ ਆਪਣਾ ਅਕਾਲੀ ਦਲ ਪੰਜਾਬ ਦੀ ਪੰਥਕ ਸਿਆਸਤ ਇਸ ਦਰ ਤੇ ਪਹੁੰਚੀ, ਇਹ ਖੱਡੇ 'ਚ ਪਹੁੰਚ ਗਈ ਕਰਕੇ।
ਹੂੰ
ਫਿਰ ਚਲੋ ਆਲ ਸੈਡ ਐਂਡ ਡਨ, ਆਪਣਾ ਦੋ ਅਗਸਤ ਸਭ ਤੋਂ ਸਾਡੀ ਦੋ ਦਸੰਬਰ ਇੱਕ ਬੜੀ ਇੰਪੋਰਟੈਂਟ ਡੇਟ ਸਾਡੀ ਸਿੱਖ ਹਿਸਟਰੀ 'ਚ ਰਹੇਗੀ। ਉਹਦੇ ਨਾਲ ਸਾਰਿਆਂ ਨੂੰ ਇਹ ਚਲੋ ਇਹ ਆਪ ਵੀ ਆਏ ਸੀ ਜਾਂ ਬੁਲਾਏ ਗਏ ਸੀ, ਆਏ ਤੇ ਆਪਣਾ ਅਕਾਲ ਤਖਤ ਫਸੀਲ ਤੋਂ ਉਦੋਂ ਹੁਕਮ ਆਇਆ ਸੀ ਕਿ ਵੀ ਤੁਸੀਂ ਆਪਣੇ ਸਾਰੇ ਗੁਨਾਹ ਮੰਨਦੇ ਹੋ।
ਹੂੰ
ਅੱਛਾ, ਸਾਰੇ ਗੁਨਾਹ ਉਹਨਾਂ ਇੱਕ ਇੱਕ ਕਰਕੇ ਗਿਣਾਤੇ ਸੀ। ਮੈਨੂੰ ਉਹਨਾਂ ਸੇ ਗਿਣਾਉਣ ਦੀ ਲੋੜ ਨਹੀਂ ਕਿ ਹਰ ਇੱਕ ਨੂੰ ਉਹਨਾਂ ਦਾ ਪਤਾ ਹੈ ਕਰਕੇ ਨਾ,
ਜਿਹੜੇ ਜਿਹੜੇ ਜਿਨ੍ਹਾਂ ਨੇ ਚੁਣੇ ਆ ਉਹ ਵੀ ਤੇ ਜਿਹੜੇ ਪੁਰਾਣੇ ਆ।
ਸਾਰੇ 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 ਜਿੰਨੇ ਸੀ ਪੁਰਾਣੇ ਨਵੇਂ ਨਵੇਂ ਜਿਹੜੇ ਅਕਾਲੀ ਦਲ ਦੇ ਨਾਲ ਸੀ ਨਾ ਕਰ ਕਰਾ ਕੇ, ਤੋਂ ਉਦਣ ਆਏ ਸੀ ਤੇ ਉਦਣ ਇਹਨਾਂ ਨੇ ਇਹਨਾਂ ਨੇ ਗਿਣ ਕੇ, ਦੇਖੋ ਆਪਾਂ ਨੂੰ ਘੜੀ ਘੜੀ ਉਹਨਾਂ ਦੇ ਗੁਨਾਹ ਕੀ ਨੇ ਸਾਨੂੰ ਜਾਣਨ ਦੀ ਲੋੜ ਨਹੀਂ, ਕਿਵੇਂ ਗੁਰੂ ਜੀ ਦੀ ਬੇਅਦਬੀ ਹੋਈ ਬਹਿਬਲ ਕਲਾਂ, ਉਹਦੇ ਬਾਅਦ ਕਿਵੇਂ ਮਾਫੀਆਂ ਮੰਗੀਆਂ, ਝੂਠੇ ਪਰਚੇ ਕੀਤੇ, ਉਹ ਮਤਲਬ ਅਕਾਲ ਤਖਤ ਦੇ ਘਰਾਂ 'ਚ, ਚਲੋ ਆਪਾਂ ਲੰਮੇ ਨਹੀਂ ਜਾਂਦੇ।
ਜੀ
ਤਾਂ ਇਹਨਾਂ ਨੇ ਆਪਣੇ ਬੱਜਰ ਗੁਨਾਹ ਉਦਣ ਕਬੂਲ ਕਰ ਲਏ ਸੀ, ਠੀਕ ਹੈ, ਕਿ ਇਹਨਾਂ ਦੀ ਕਰਤੂਤਾਂ ਕਰਕੇ ਅਕਾਲੀ ਦਲ ਆਪਣਾ ਖਾਲਸਾ ਪੰਥ ਕਿੱਥੇ ਆ ਗਿਆ।
ਹੂੰ
ਤੇ ਉਹਨਾਂ ਨੂੰ ਹੁਕਮ ਆਇਆ ਸੀ, ਉਹਨਾਂ ਦਾ ਕਲੀਅਰ ਡਿਕਲੇਅਰ ਕੀਤਾ ਸੀ ਇਸ ਚੀਜ਼ ਤੋਂ ਕਿ ਤੁਸੀਂ ਸਾਰੇ ਪੰਜਾਬ ਦੇ ਵਿੱਚ ਸਿਆਸਤ 'ਚ ਨਕਾਰੇ ਗਏ ਹੋ।
ਹੂੰ
ਇੱਕ ਕਲੀਅਰ ਲਫ਼ਜ਼ ਹੈ ਟੂ ਬੀ ਰਿਮੈਂਬਰਡ ਕਿ ਸਾਰੇ ਦੇ ਸਾਰੇ ਨਕਾਰੇ ਗਏ ਹੋ, ਠੀਕ ਹੈ।
ਹੂੰ
ਇਹਨਾਂ ਨੇ ਇਹ ਸਾਰੇ ਮੰਨ ਗਏ ਸੀ, ਠੀਕ ਹੈ, ਚਲੋ ਬੜੀ ਚੰਗੀ ਗੱਲ ਹੈ। ਉਸ ਦਿਨ ਫਿਰ ਹੋਇਆ ਸੀ ਵੀ ਸੱਤ ਮੈਂਬਰ ਕਮੇਟੀ ਹੋਏਗੀ ਜਿਹਨੂੰ ਅਕਾਲੀ ਦਲ ਨੂੰ ਦੁਬਾਰਾ ਰੀਆਰਗੇਨਾਈਜ਼ ਕਰ ਕਰਨ ਦੀ ਡਿਊਟੀ ਲੱਗੀ ਹੈਗੀ। ਸੋ ਦੋ ਤਰੀਕ ਵਾਸ ਅ ਗ੍ਰੇਟ ਡੇਟ, ਦੋ ਦਸੰਬਰ ਵਾਸ ਅ ਗ੍ਰੇਟ ਡੇਟ, ਪਰ ਉਹਦੇ ਬਾਅਦ ਫੇਰ ਉਹੀ ਕੰਮ ਸ਼ੁਰੂ ਹੋ ਗਏ, ਮਤਲਬ ਰਾ ਕੇ ਮਤਲਬ ਸੱਤ ਮੈਂਬਰ ਕਮੇਟੀ ਚੋਂ ਦੋ ਨਿਕਲ ਗਏ, ਮੈਂ ਤਾਂ ਕਹਾਂਗਾ ਭੱਜ ਗਏ। ਤਾਂ ਪਹਿਲਾ ਹੀ ਜਿਹੜਾ ਹੁਕਮ ਸੀ ਅਕਾਲ ਤਖਤ ਦਾ ਤੁਸੀਂ ਨਹੀਂ ਮੰਨਿਆ, ਤਾਂ ਉਹਦੇ ਚੋਂ ਦੋ ਚਲੇ ਗਏ, ਕੌਣ ਗਏ ਕੀ ਗਏ ਅਗੇਨ ਆਪਾਂ ਉਹਦੇ 'ਚ ਨਹੀਂ ਜਾਂਦੇ।
ਤਾਂ ਚਲੋ ਪੰਜ ਰਹਿ ਗਏ। ਚਲੋ ਉਹਨਾਂ ਨੇ ਆਪਣੀ ਪੂਰੀ ਮਿਹਨਤ ਦੇ ਨਾਲ ਛੇ ਮਹੀਨੇ ਸੱਤ ਮਹੀਨੇ ਕੰਮ ਕੀਤਾ ਤੇ ਹੁਣ ਪੰਦਰਾਂ ਲੱਖ ਜਿਵੇਂ ਕਹਿੰਦੇ ਨੇ ਕੀਤੀ ਹੈ, ਬਹੁਤ ਵੱਡੀ ਅਚੀਵਮੈਂਟ। ਕੋਈ ਗੱਲ, ਪੰਦਰਾਂ ਲੱਖ ਬੰਦੇ ਨੂੰ ਤੁਸੀਂ ਮਿਲਣਾ, ਕੰਟੈਕਟ ਕਰਨਾ, ਉਹਨਾਂ ਦੇ ਨਾਲ ਲੈਣੇ, ਜੈਨੂਅਨਲੀ ਉਹਨਾਂ ਦੇ ਆਧਾਰ ਕਾਰਡ ਨੰਬਰ ਲੈਣਾ, ਮਤਲਬ hard work well done. During S S ਜਦੋਂ ਮੀਟਿੰਗਾਂ ਹੁੰਦੀਆਂ ਸੀ, ਮ- ਸਾਰੇ ਆਉਂਦੇ ਸੀ, ਮੈਂ ਵੀ ਕਈ ਵਾਰੀ ਗਿਆ, ਤੇ ਹਰ ਵਾਰੀ ਇਹ ਹੁੰਦਾ ਸੀ ਕਿ ਭਾਈ ਜਿਹੜੇ ਹੁਣ ਨਵੇਂ ਆਉਣਗੇ, ਮੈਂ ਨਵਾਂ ਸ- ਮਤਲਬ ਪੁਨਰਜੀਵਨ ਕਿਵੇਂ ਕਰੋਗੇ?
ਹੂੰ
ਤੇ ਸਾਰਿਆਂ ਦੇ ਪੰਜਾਂ ਦੇ ਪੰਜਾਂ ਦੇ ਨਾਲ ਪਿੱਛੇ ਜਿਹੜੇ ਹੋਰ ਵੀ ਪੁਰਾਣੇ ਬੈਠੇ ਹੁੰਦੇ ਸੀ, ਇਹ ਮਤਲਬ ਠੋਕ ਕੇ ਕਹਿੰਦੇ ਸੀ ਕਿ ਤੁਹਾਨੂੰ ਨਾ ਅਸੀਂ ਹੀਰੇ ਚੁਣ ਕੇ ਦਿਆਂਗੇ, ਮਤਲਬ ਸਾਫ ਸੁਥਰੇ ਕੈਰੈਕਟਰ, ਪੜ੍ਹੇ ਲਿਖੇ, ਮਤਲਬ ਕਿਰਦਾਰ, ਕੈਰੈਕਟਰ ਨਹੀਂ ਕਿਰਦਾਰ ਅਸੀਂ ਤੁਹਾਨੂੰ ਦਿਆਂਗੇ।
ਹੂੰ ਹੂੰ
ਤਾਂ ਰਿਪੀਟ ਕਰਨਾ ਕਿ ਤੁਹਾਨੂੰ ਅਸੀਂ ਹੀਰੇ ਚੁਣ ਕੇ ਦਿਆਂਗੇ।
ਹੂੰ।
ਅੱਛਾ, ਇਹਨਾਂ ਕਿਹਾ, ਅਸੀਂ ਮੰਨਿਆ, ਅਸੀਂ ਮੰਨੇ, ਕਿਉਂ ਨਾ ਮੰਨਾਂਗੇ ਬਈ?
ਹੂੰ
ਤਾਂ ਅਸੀਂ ਮੰਨ ਲਿਆ। ਹੁਣ ਆ ਗਿਆ ਟਾਈਮ ਜਿਹਨੂੰ ਕਹੀਦਾ ਐਗਜ਼ਾਮ ਹੋ ਗਿਆ, ਰਿਜ਼ਲਟ ਦਾ ਟਾਈਮ ਹੈ।
ਹੂੰ
ਉਹ ਹੀਰੇ ਅਸੀਂ ਵੇਖਣੇ ਨੇ, ਠੀਕ ਹੈ ਨਾ?
ਹੂੰ ਹੂੰ
ਤੇ ਉਹ ਹੀਰੇ ਪੰਜਾਬ ਛੋਟੇ ਜਿਹੇ, ਸਾਰੇ ਹਰ ਇੱਕ ਹਰ ਇੱਕ ਨੂੰ ਜਾਣਦਾ, ਹਰ ਇੱਕ ਦੇ ਬੈਠ ਕੋਲ ਨਹੀਂ ਵੀ ਤਾਂ ਪਤਾ ਕਰਨ ਦੇਰ ਨਹੀਂ ਲੱਗਦੀ।
ਹੂੰ।
ਫਿਰ ਜਿਹੜਾ ਸਭ ਤੋਂ ਹੁੰਦਾ ਕਿ ਹੁਣ ਹੀਰੇ ਦੇਖੋ, ਹੀਰਿਆਂ ਨੂੰ ਲੀਡ ਕਰਨ ਲਈ ਤਾਂ ਕੋਹੀਨੂਰ ਹੀ ਚਾਹੀਦਾ ਹੈ, ਰਾਈਟ? ਤੁਸੀਂ ਜੇ ਹੁਣ ਇਹ ਹੀਰੇ ਕਰੋਗੇ, ਇਹਨਾਂ ਦੇ ਉੱਤੇ ਜਿਹਨੂੰ ਪ੍ਰਧਾਨ ਲਾਓਗੇ, ਉਹ ਤੋਂ ਉਹਦਾ ਤੇ ਕਿਰਦਾਰ ਸਭ ਤੋਂ ਉੱਚਾ ਹੋਣਾ ਚਾਹੀਦਾ ਹੈ। ਸਹੀ ਗੱਲ ਨਾ? ਉਹ ਜਿਵੇਂ ਜੇ ਕਹਾਵਤ ਦਿਓ, ਭੇਡਾਂ ਦੇ ਅੱਗੇ ਸ਼ੇਰ ਲਾਓ ਤੇ ਭੇਡਾਂ ਵੀ ਸ਼ੇਰ, ਠੀਕ?
ਹੂੰ
ਤੇ ਸ਼ੇਰਾਂ ਦੇ ਅੱਗੇ ਭੇਡ ਲਾਓ ਤੇ ਫਿਰ ਉਹ ਸ਼ੇਰ ਵੀ ਭੇਡਾਂ।
ਹੂੰ
ਤੇ ਹੁਣ ਟਾਈਮ ਆ ਗਿਆ, ਐਗਜ਼ਾਮ ਹੋ ਗਿਆ, ਹੁਣ ਤੁਸੀਂ ਆਪਣਾ ਰਿਜ਼ਲਟ ਹੈ ਕਿ ਕਿਰਦਾਰ ਉੱਤੇ ਉੱਤੇ ਕੌਣ ਬੈਠੇਗਾ ਉੱਤੇ। ਸ਼ੁਰੂ ਤੋਂ ਕਹਿੰਦੇ ਇੱਕ ਤੁਹਾਨੂੰ ਇੱਕਦਮ ਕਲੀਅਰ ਦਿਆਂਗੇ, ਕਲੀਨ ਬੰਦੇ ਦਿਆਂਗੇ, ਇੱਕਦਮ ਨਵੇਂ, ਜਿਨ੍ਹਾਂ ਦਾ ਕੋਈ ਬੈਗੇਜ ਨਹੀਂ ਹੈ, ਜਿਨ੍ਹਾਂ ਦਾ ਕੋਈ ਪਿਛਲੇ ਨਹੀਂ ਕਰਾ ਕੇ। ਤਾਂ ਉਹਦੇ ਵਿੱਚ ਹੁਣ ਜਿਹੜਾ ਚਾਹੀਦਾ ਉਹੀ ਸਾਡੀ, ਤੁਹਾਡੀ, ਮੇਰੀ, ਸਾਰਿਆਂ ਦੀ ਡਿਊਟੀ ਹੈ ਕਿ ਆਪਣਾ ਜਿਸ ਤਰ੍ਹਾਂ ਤੁਸੀਂ ਕਹਿੰਦੇ ਵਾਅਦੇ ਕਰਦੇ ਆਏ ਹੋ ਕਿ ਅਸੀਂ ਤੁਹਾਨੂੰ ਨਵੇਂ ਸਿਰੋਂ ਸਭ ਕੁਝ ਦਿਆਂਗੇ, ਤੇ ਪ੍ਰਧਾਨ ਲਾਣਾ ਬਹੁਤ ਜ਼ਰੂਰੀ ਹੈ।
ਹੂੰ
ਤੇ ਜੇ ਅੱਜ ਜੋ ਜੇ ਅਸੀਂ ਗੱਲ ਕਰਨੇ ਆ, ਜਿਵੇਂ ਨਾ ਚਲੋ ਮੈਂ ਇਸ ਵੇਲੇ ਅਸੀਂ ਨਾ ਕਿਉਂ ਲਈਏ ਭਾਈ, ਪਰ ਜਿਹੜੇ ਸੁਣਦੇ ਨੇ ਸਾਰਿਆਂ ਨੂੰ ਪਤਾ ਪਰਾਇਆ ਕਰਾਂਗੇ। ਤੇ ਤੁਸੀਂ ਇੰਨੀ ਮਿਹਨਤ ਕਰਾ ਤੇ ਫੇਰ ਪੁਰਾਣਾ ਹੀ ਬੰਦਾ ਲਾਤਾ।
ਹੂੰ
ਪੁਰਾਣੇ ਬੰਦੇ ਦੇਖੋ, ਤੁਸੀਂ ਆਪ ਕਹਿ ਚੁੱਕੇ ਹੋ ਸਾਰੇ ਨਕਾਰੇ ਗਏ ਆ।
ਹੂੰ
ਇਹਦੇ ਵਿੱਚ ਤੁਸੀਂ ਵੀ ਪੰਜੋਂ ਆਉਂਦੇ ਹੋ ਇਹ, ਕਿਉਂਕਿ ਜਿਹੜੇ ਪੰਜ ਨੇ ਤੇ ਜਿਹੜੇ ਨੇਤਾ ਵੀ ਨੇ ਆਪਣੇ।
ਹੂੰ ਇਹ- ਇਹਨਾਂ 'ਚ ਪ੍ਰਧਾਨ ਨਹੀਂ ਲੱਗਣਾ ਚਾਹੀਦਾ।
ਚਲੋ ਜੇ ਇਹ ਤਾਂ ਪਬਲਿਕ ਛੱਡਦਾ, ਫਿਰ ਜਦ ਆਪੇ ਹੀ ਕਹਿੰਦੇ ਨੇ ਨਾ ਕਿ ਵੀ ਸਾਰੇ ਨਕਾਰੇ ਗਏ ਆ, ਤੇ ਇਹਨਾਂ ਪੰਜਾਂ ਚੋਂ ਪੋਲੀਟੀਸ਼ੀਅਨ ਵੀ ਨੇ, ਜਥੇਦਾਰ ਵੀ ਨੇ।
ਹੂੰ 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 ਹੂੰ
ਜਥੇਦਾਰਾਂ ਦਾ ਵੀ ਜਥੇਦਾਰਾਂ ਦਾ ਚਲੋ ਪੋਲੀਟੀਸ਼ੀਅਨ ਦਾ ਪਤਾ ਹੈ, ਜਥੇਦਾਰਾਂ ਰੋਲ ਅਸੀਂ ਲੈ ਲਈਏ।
ਹੂੰ
ਪ- ਦੋ ਹਜ਼ਾਰ ਸੱਤ ਤੋਂ ਪੰਦਰਾਂ ਪੰਦਰਾਂ ਤੋਂ ਪ੍ਰੋਬਲਮ ਸ਼ੁਰੂ ਹੋਈ ਸੀ।
ਸੱਤ ਤੋਂ।
ਸੱਤ ਤੋਂ ਨਾ, ਹਨਾ? ਮਤਲਬ ਬੱਜਰ ਗੁਨਾਹ ਸ਼ੁਰੂ ਹੋਏ ਸੀ।
ਹੂੰ
ਤੇ ਤੁਸੀਂ ਸਾਰੇ ਕਿਰਦਾਰ ਉੱਥੇ ਹੀ ਸੋਚ, ਆਪਾਂ ਪੋਲੀਟੀਸ਼ੀਅਨ ਤੇ ਛੱਡੋ ਜੀ, ਉਹ ਤੇ ਸਾਰਿਆਂ ਨੂੰ ਪਤਾ ਲੱਗਿਆ। ਉਹਦੇ ਬਾਅਦ ਦੇਖ ਲਓ ਨਾ, ਮਤਲਬ ਪਬਲਿਕ ਪੋਲੀਟੀਕਲ ਜਿਹੜੀ ਅਕਾਲੀ ਦਲ, ਉਹਦਾ ਤੇ ਬੇੜਾ ਗਰਕ ਕਰ ਹੋ ਚੁੱਕਾ ਹੈ, ਇਹਨਾਂ ਆਪ ਹੀ ਕਰਾ ਲਿਆ।
ਹੂੰ
ਵੇਖ ਲਓ ਕਿੱਥੇ ਹੁੰਦੇ ਸੀ ਉਹ ਲੋਕ, ਇੱਕ ਦੋ ਸੀਟ ਤਿੰਨ ਚੋਂ ਰਹਿ ਗਏ, ਇੱਕ ਜਣਾ ਰਹਿ ਗਿਆ, ਇੱਕ ਭੱਜ ਗਿਆ, ਇੱਕ ਨੱਕਾ ਕਰਾ ਕੇ। ਐਂਡ ਵੋਟ ਪਰਸੈਂਟੇਜ ਵੇਖ ਲਓ, ਹਰ ਵਾਰੀ ਇਹਨਾਂ ਦਾ ਉਹ ਜਾਂਦਾ ਕੀ ਕੀ ਡਿਪੋਜ਼ਿਟ ਤੱਕ ਜਾਂਦੇ ਪਏ ਨੇ।
ਹੂੰ
ਤਾਂ ਪਬਲਿਕ ਨੇ ਤੇ ਇਹਨਾਂ ਨੂੰ ਸਜ਼ਾ ਦੇ ਦਿੱਤੀ, ਠੀਕ ਹੈ ਨਾ?
ਹੂੰ
ਹੁਣ ਆ ਗਿਆ ਫਿਰ ਗੱਲ ਕਿ ਆਪਣਾ ਜਿਹਦੇ ਵਿੱਚ ਜਥੇਦਾਰ ਵੀ ਸਨ ਅਕਾਲ ਤਖਤ ਦੇ, ਉਹ ਵੀ ਤੇ ਦਸ ਪੰਦਰਾਂ ਸਾਲ ਚੁੱਪ ਹੀ ਰਹੇ।
ਹੂੰ ਹੂੰ ਨਾ।
ਉਹਨਾਂ ਨੇ ਕੋਈ ਇੱਕ ਵਾਰੀ ਆਵਾਜ਼ ਚੁੱਕੀ? ਰਾਈਟ। ਫਿਰ ਉਹਨਾਂ ਚੋਂ ਕੋਈ ਕੋਈ ਇੱਕ ਵਿਖਾ ਦਿਓ ਜਿੰਨੇ ਕੁਝ ਆਪਣੀ ਉਸ ਸੀਟ ਤੇ ਬੈਠਿਆ ਕੁਝ ਆਪਣਾ ਕਿਰਦਾਰ ਜਾਂ ਆਪਣੇ ਰੁਤਬੇ ਦੀ ਇੱਜ਼ਤ ਵਧਾਈ ਹੋਏ ਜਾਂ ਆਪਣੀ ਜ਼ਿੰਮੇਵਾਰੀ ਸਮਝੀ ਹੋਏ। ਉਹਦੇ ਦੋ ਤਿੰਨ ਐਗਜ਼ਾਮਪਲ ਮੈਂ ਦੇ ਦਿੰਦਾ।
ਹੂੰ
ਸਭ ਤੋਂ ਵੱਡਾ ਤੇ ਪਹਿਲਾਂ ਸੀ ਜਦੋਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਤਿੰਨ ਸੌ ਤਿੰਨ ਸੌ ਅਠਾਈ ਘੱਟ ਜਦੋਂ ਮਿਸਿੰਗ ਸੀ।
ਹਾਂਜੀ।
ਉਹ ਚਲੋ ਹੁਣ ਉਹ ਗੱਲਾਂ ਨੇ, ਜੋ ਗੱਲਾਂ ਕਰ ਦਿਓ, ਕਿਸੇ ਨੇ ਜਵਾਬ ਦਿੱਤਾ, ਕੁਝ ਕਰ ਦਿੱਤਾ, ਗੋਲਮੋਲ ਗੱਲ ਕਰਾ ਕੇ ਕਰ ਦਿੱਤਾ। ਤੁਹਾਡੇ ਜਵਾਬ ਕੋਈ ਮੰਨੇ ਨਾ ਮੰਨੇ, ਤੁਸੀਂ ਜਵਾਬ ਦਿੱਤਾ, ਉਹਦੀ ਕਿੰਨੀ ਕੁ ਕੀ ਕਹਿੰਦੇ ਅਥੈਂਟਿਸਿਟੀ ਹੈ, ਤੁਹਾਨੂੰ ਵੀ ਪਤਾ ਹੈ।
ਹੂੰ
ਦੂਜਾ ਸੀ ਕਿ ਉਹ ਆਪਣਾ ਜੀ ਉਹ ਪੀਟੀਸੀ ਚੈਨਲ ਬੰਦ ਕਰਾਂਗੇ ਤੇ ਆਪਣਾ ਆਪਣਾ ਕੀ ਕਹਿੰਦਾ ਹਰਮੰਦਰ ਸਾਹਿਬ ਦਾ ਆਪਣਾ ਇੰਡੀਪੈਂਡੈਂਟ ਚੈਨਲ ਹੋਏਗਾ।
ਹੂੰ
ਐਗਰੀਡ ਸੀ, ਡਿਕਲੇਅਰਡ ਸੀ, ਉਹ ਹੋਇਆ? ਬਿਲਕੁਲ ਨਹੀਂ ਹੋਇਆ। ਉਹਦੇ ਬਾਅਦ ਅ, ਕੀ ਕਹਿੰਦਾ ਜਦੋਂ ਆਪਣਾ ਕੀ ਕਹਿੰਦਾ ਅੰਮ੍ਰਿਤਪਾਲ, ਉਹ ਜਦੋਂ ਗੁ- ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਪੁਲਿਸ ਲੈ ਕੇ ਚਲ- ਥਾਣੇ ਲੈ ਕੇ ਚਲਾ ਗਿਆ ਸੀ, ਠੀਕ ਹੈ ਨਾ?
ਹੂੰ
ਤਾਂ ਇਹੋ ਜਿਹੀਆਂ ਕਈ ਗੱਲਾਂ ਨੇ, ਮਤਲਬ ਕਿ ਐਵਰੀਬਾਡੀ is involved.
ਹੂੰ
ਹੁਣ ਟਾਈਮ ਆ ਗਿਆ, ਜਿਵੇਂ ਮੈਂ ਰਿਪੀਟ ਕਰਨ ਡਿਆ ਵਾਂ, ਕਿ ਉਹ ਹੀਰਿਆਂ ਦੇ ਉੱਤੇ ਕੋਹੀਨੂਰ ਬਿਠਾਣਾ ਹੈ।
ਹੂੰ
ਉਹ ਚਾਹੀਦਾ ਹੈ ਜਿਹੜਾ ਕਲੀਅਰ ਹੋਏ, ਕਿਰਦਾਰ ਹੋਏ। ਪੰਜਾਬ ਦਾ ਬੇੜਾ ਗਰਕ ਹੀ, ਸਿੱਖੀ ਦਾ ਬੇੜਾ ਗਰਕ ਹੀ ਕਿਉਂ ਹੋਇਆ? ਕਿਉਂਕਿ ਸਾਡੇ ਤੋਂ ਕਿਰਦਾਰ ਖਤਮ ਹੋ ਗਿਆ ਸੀ।
ਤੁਹਾਨੂੰ ਖਦਸ਼ਾ ਲੱਗਦਾ?
ਹਾਂ, ਕਿਉਂ ਨਾ ਲੱਗੇਗਾ? ਹਰ ਇੱਕ ਨੂੰ ਲੱਗਣਾ ਚਾਹੀਦਾ।
ਕਿਵੇਂ? ਕਿਵੇਂ?
ਕਿਵੇਂ? ਅਰੇ ਜਦੋਂ ਕਿਰਦਾਰ ਰਿਹਾ ਹੀ ਨਹੀਂ, ਕਿਰਦਾਰ ਹੁੰਦਾ ਕੀ ਹੈ ਯਾਰ?
ਹੂੰ ਹੂੰ
ਕਿਰਦਾਰ ਹੁੰਦਾ ਸੱਚਾਈ, ਧਰਮ, ਠੀਕ ਹੈ ਨਾ? ਉਹਦੇ ਨਾ ਤੇਰਾ ਨਾ ਮੇਰਾ, ਨਾ ਮੇਰਾ ਧੀ ਭੈਣ ਨਾ ਤੁਹਾਡਾ ਧੀ ਭੈਣ। ਉਹ ਜਦੋਂ ਮੈਂ ਕੁਰਸੀ ਤੇ ਬੈਠਾ ਕਿ ਪੰਥ ਜਿਹੜੇ ਤੇ ਮੈਂ ਕੀ, ਸੌਰੀ, ਪੰਥ ਵਸੇ ਮੈਂ ਉਜੜਾਂ।
ਹੂੰ ਹੂੰ
ਸਿੰਪਲ। ਪੰਥ ਵਸੇ ਮੈਂ ਉਜੜਾਂ, ਉਹ ਕਿਰਦਾਰ ਚਾਹੀਦਾ ਹੈ। ਇੱਥੇ ਸੌ ਬਟਾ ਸੌ ਪੰਥ ਉਜੜੇ ਮੈਂ ਵਸਾਂ।
ਹੂੰ
ਸਹੀ ਗੱਲ ਹੈ। ਇਹਦੇ ਤੋਂ ਅਸੀਂ ਬਾਹਰ ਨਿਕਲਣਾ ਹੈ।
ਹੂੰ
ਤੇ ਸਾਨੂੰ ਕਿਰਦਾਰ ਉਹ ਚਾਹੀਦਾ ਜਿਹੜਾ ਉੱਥੇ ਇਸ ਤਰ੍ਹਾਂ ਦਾ ਬੈਠਾ, ਸਿੰਪਲ ਜਿਹੀ ਉਹਦੀ ਕੁਆਲੀਫਿਕੇਸ਼ਨ ਆਏ।
ਅਕਾਲੀ ਦਲ ਦਾ ਪਤਨ ਵੀ ਇਸੇ ਕਰਕੇ ਹੋਇਆ।
ਹਾਂ।
ਉਹਨਾਂ ਪਰਿਵਾਰ ਅੱਗੇ ਲਿਆਂਦਾ, ਉਹਨਾਂ ਨੇ ਪੰਥ ਉਜਾੜਿਆ ਤੇ ਆਪ ਵਸ ਗਏ।
ਬਿਲਕੁਲ।
ਪਹਿਲਾਂ ਲੋਕ ਐਸਾ ਸਿੱਖਾਂ ਦੀ ਆ, ਇਹ ਹੁੰਦਾ ਸੀ, ਪੰਥ ਵਸੇ ਮੈਂ ਉਜੜਾਂ, ਮਨ ਚਾਉ ਕਨੇਰਾ।
ਮਨ ਚਾਉ ਕਨੇਰਾ, ਬਿਲਕੁਲ। ਤਾਂ ਠੀਕ ਹੈ, ਹੁਣ ਆ ਗਿਆ। ਫਿਰ ਇਹਦੇ ਚ ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਹੋਰ ਦੇ ਦਿੰਦਾ। ਜਦੋਂ ਸੰਤਾਲੀ ਚ ਆਪਣਾ ਪਾਰਟੀਸ਼ਨ ਹੋਇਆ, ਸਾਡਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਸਾਹਿਬ, ਮਤਲਬ ਦੁਨੀਆ 'ਚ ਮੰਨਿਆ ਕਿ ਸਾਰੀ ਦੁਨੀਆ ਜਦੋਂ ਦੀ ਦੁਨੀਆ ਬਣੀ ਹੈ, ਸਭ ਤੋਂ ਵਧੀਆ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸੀ, ਠੀਕ ਹੈ ਨਾ?
ਹੂੰ ਹੂੰ
ਠੀਕ ਹੈ। ਅਸੀਂ ਉਹ ਰਾਜ ਗਵਾ ਕੇ, ਰਿਫਿਊਜੀ ਬਣ ਕੇ, ਦਸ ਲੱਖ ਬੰਦਾ ਕਟਵਾ ਵਡਵਾ ਕੇ, ਜਨ ਭੈਣਾਂ ਧੀਆਂ ਸਾਡੀਆਂ ਰੇਪ ਕਰਵਾ ਕੇ ਅਸੀਂ ਅੰਦਰ ਆ ਗਏ।
ਹੂੰ
ਅੱਜ ਅਸੀਂ ਸਾਰੇ ਉਸ ਵੇਲੇ ਦੇ ਲੀਡਰਾਂ ਨੂੰ ਪੰਜਾਬੀ ਚ ਕਹੋ ਤਾਂ ਗਾਲਾਂ ਕੱਢਦੇ ਆ ਕਿ ਤੁਹਾਡੀ ਮੱਤ ਮਾਰੀ ਸੀ ਕਿ ਤੁਸੀਂ ਰਾਜ ਗੋਰੇ ਦੇ ਦੇਣ ਨੂੰ ਤਿਆਰ ਸੀ।
ਹੂੰ। ਹੂੰ ਹੂੰ
ਅਰੇ ਜੇ ਗੋਰੇ ਨਹੀਂ ਵੀ ਦੇਣ ਨੂੰ ਤਿਆਰ ਸੀ, ਤੁਸੀਂ ਲੜਨ ਮਰ ਜੇ ਤੁਸੀਂ ਇਹ- ਇਹ- ਇੰਡੀਆ ਆਜ਼ਾਦ ਕਿਵੇਂ ਹੋਇਆ?
ਹੂੰ
ਸਾਡੀਆਂ ਕੁਰਬਾਨੀਆਂ ਤੇ।
ਹੂੰ
ਕੋਈ ਸ਼ੱਕ? ਮਤਲਬ ਇੰਡੀਆ ਨੂੰ ਬਣਾਉਣ ਵਾਲੇ ਅਸੀਂ,
ਹੂੰ
ਆਜ਼ਾਦੀ ਦੇ ਬਾਅਦ ਬਚਾਉਣ ਵਾਲੇ ਅਸੀਂ, ਆਜ਼ਾਦੀ ਦੇ ਬਾਅਦ ਭੁੱਖਿਆਂ ਨੂੰ ਖਵਾਉਣ ਵਾਲੇ ਅਸੀਂ, ਤੇ ਸਾਡਾ ਕੀ ਹਾਲ ਹੈ?
ਹੂੰ ਹੂੰ ਹੂੰ
ਤੇ ਅਸੀਂ ਹੁਣ ਬਹਿ ਕੇ ਸਰ ਜਿੱਥੇ ਬਹਿੰਦੇ ਅਸੀਂ ਯਾਰ ਕੀ ਮੂਰਖ ਸਨ ਸਾਡੇ ਲੀਡਰ।
ਹੂੰ
ਉਹ ਪਚੱਤਰ ਸਾਲਾਂ ਬਾਅਦ ਅਸੀਂ ਪੁਰਾਣੇ ਲੀਡਰਾਂ ਨੂੰ ਇਸ ਤਰ੍ਹਾਂ ਦੀਆਂ ਗਾਲਾਂ ਕੱਢਣੀਆਂ ਕਿ ਤੁਹਾਡੀ ਮੱਤ ਮਾਰੀ ਸੀ ਸਾਡੇ।
ਹੁਣ ਹੁਣ ਪੰਜਾਬ 'ਚ ਨਵਾਂ ਮੁੱਦਾ ਲੈਂਡ ਪੂਲਿੰਗ ਵਾਲਾ ਆ ਗਿਆ ਜੀ।
ਹਾਂ, ਮੈਂ ਮੈਂ ਉਹਨੂੰ ਬਾਅਦ ਚੱਲਦੇ ਹਾਂ। ਤਾਂ ਪਚੱਤਰ ਸਾਲ ਬਾਅਦ ਅਸੀਂ ਇਹਨਾਂ ਨੂੰ ਗਾਲਾਂ ਕੱਢ ਕੇ ਲੀਡਰ ਕਿਹੋ ਸੀ। ਤਾਂ ਮੈਂ ਇਹ ਕਹਿਣ ਲੱਗਾ ਵਾਂ ਆਪਣੇ ਜਿਹੜੇ ਸੀ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ, ਹੁਣ ਜਿਹੜਾ ਨਵਾਂ ਬਿਠਾਣਾ ਹੈ, ਜੇ ਤੁਸੀਂ ਗਲਤ ਬੰਦਾ ਬਿਠਾ ਦੇ ਨਾ, ਪਚੱਤਰ ਸਾਲ ਨਹੀਂ ਵੇਟ ਕਰਨਾ ਕਿਸੇ ਨੇ, ਪਚੱਤਰ ਮਿੰਟਾਂ ਬਾਅਦ ਹੀ ਗਾਲ ਕਪੋੜ ਸ਼ੁਰੂ ਹੋ ਜਾਣੀ ਹੈ।
ਹੂੰ ਹੂੰ
ਤੇ ਇਹਦਾ ਧਿਆਨ ਰੱਖਣਾ ਪਏਗਾ ਤੁਹਾਨੂੰ।
ਹੂੰ
ਇਹਦੇ 'ਚ ਮੁੱਕ ਦੀ ਗੱਲ ਹੈ ਯਾਰ, ਪ੍ਰੋਬਲਮ ਕੀ ਸੀ ਸਾਨੂੰ ਪਤਾ ਹੈ।
ਹੂੰ
ਬੇੜਾ ਗਰਕ ਕਿਉਂ? ਕਿ ਸਾਡਾ ਕਿਰਦਾਰ ਖਤਮ ਹੋ ਗਿਆ।
ਹੂੰ
ਸਾਨੂੰ ਕਿਰਦਾਰ ਵਾਪਸ ਚਾਹੀਦਾ, ਸਾਨੂੰ ਕਿਰਦਾਰ ਵਾਲਾ ਬੰਦਾ ਉੱਥੇ ਚਾਹੀਦਾ।
ਹੂੰ
ਕਿਰਦਾਰ ਉਹ ਨਾ ਮੇਰੇ ਕਹਿਣ ਨਾਲ ਬਣਨਾ, ਨਾ ਤੁਹਾਡੇ ਕਹਿਣ ਨਾਲ, ਕਿਰਦਾਰ ਸਾਹਮਣੇ ਹੁੰਦਾ ਕਰਾ ਕੇ।
ਹੂੰ
ਤੇ ਜੇ ਕਿਰਦਾਰ ਵਾਲਾ ਬੰਦਾ ਨਹੀਂ ਹੈ, ਤੁਹਾਡੀ ਆ ਪੰਦਰਾਂ ਮਹੀਨੇ ਜਿਹੜੀ ਮਿਹਨਤ ਹੈ ਨਾ ਛੇ ਸੱਤ ਅੱਠ ਮਹੀਨਿਆਂ ਦੀ ਤੇ ਪੰਦਰਾਂ ਲੱਖ ਦੀ, ਇਹ ਪੰਦਰਾਂ ਮਿੰਟਾਂ 'ਚ ਖਤਮ ਹੋ ਜਾਣੀ ਹੈ।
ਬਿਲਕੁਲ ਜੀ, ਕੈਪਟਨ ਗੁਰਦੀਪ ਸਿੰਘ ਘੁੰਮਣ ਦਾ ਖਦਸ਼ਾ ਬੜਾ ਵਾਜਬ ਆ। ਇਹ ਕਹਿੰਦੇ ਵੀ ਪੰਦਰਾਂ ਲੱਖ ਤੁਸੀਂ ਭਰਤੀ ਕੀਤੀ ਹੈ ਨਵਾਂ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਦੇਣ ਵਾਸਤੇ, ਨਵਾਂ ਚਿਹਰਾ ਦੇਣ ਵਾਸਤੇ। ਜੇ ਉਹ ਪੁਰਾਣੇ ਡੱਬੇ ਲਿਆ ਕੇ ਫਿਰ ਉੱਥੇ ਜੜ ਦਿੱਤੇ ਗਏ, ਇੰਜਨ ਤੇ ਜਿਹੜਾ ਹੈਗਾ ਮਗਰ ਉਹੀ ਪੁਰਾਣੇ ਡੱਬੇ ਲਾ ਦਿੱਤੇ ਗਏ, ਇੰਜਨ ਵੀ ਨਵਾਂ ਉਹੀ ਲਾ ਦਿੱਤਾ ਗਿਆ, ਨਵਾਂ ਕਰਕੇ ਨਵਾਂ ਚਿਹਰਾ ਵਾ, ਪਰ ਉਹ ਫਿਰ ਜਦੋਂ ਬੇਅਦਬੀਆਂ ਹੋਈਆਂ ਦੋ ਹਜ਼ਾਰ ਸੱਤ ਤੋਂ ਰੂਹ ਅਫਜ਼ੋ ਪਿਆਇਆ ਗਿਆ ਔਰ ਗੁਰੂ ਸਾਹਿਬ ਦੀ ਪੋਸ਼ਾਕ ਪਾਈ ਗਈ, ਫਿਰ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੀ ਬੇਅਦਬੀਆਂ ਹੋਈਆਂ, ਲਗਾਤਾਰ ਦੌਰ ਚੱਲਿਆ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਅੱਜ ਤੱਕ ਜਾਰੀ ਹੈ। ਜਿਹੜੇ ਜਥੇਦਾਰ ਅਕਾਲ ਤਖਤ ਦੇ ਸਾਹਿਬ ਦੇ ਸਨ ਉਹ ਵੀ ਉਸ ਵਕਤ ਚੁੱਪ ਰਹੇ। ਜੇ ਉਹਨਾਂ ਵਿੱਚੋਂ ਵੀ ਕੋਈ ਨਵਾਂ ਅਕਾਲੀ ਦਲ ਦਾ ਪ੍ਰਧਾਨ ਲਾ ਦਿੱਤਾ ਜਾਂਦਾ ਹੈ ਤੇ ਫਿਰ ਗੱਲ ਬਣਦੀ ਨਹੀਂ, ਕਿਉਂਕਿ ਜੇ ਉਹ ਲੋਕ ਵੀ ਆਪਣੇ ਆਪ ਨੂੰ ਅੱਜ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਸਿਆਸੀ ਬਣ ਕੇ ਪੰਥ ਦੀ ਅਗਵਾਈ ਕਰਨ ਦੇ ਲਈ ਅੱਗੇ ਆਉਂਦੇ ਆ ਤੇ ਕਿਤੇ ਨਾ ਕਿਤੇ ਫਿਰ ਅਕਾਲੀ ਦਲ ਜਿਹੜਾ ਪੁਰਾਣਾ ਸੀਗਾ ਉਹ ਪੁਰਾਣਾ ਅਕਾਲੀ ਦਲ ਗਲਤੀਆਂ ਕਰਦਾ ਰਿਹਾ ਤੇ ਅੱਜ ਜ਼ੀਰੋ ਹੋ ਚੁੱਕਾ ਵਾ। ਫਿਰ ਨਵੇਂ ਅਕਾਲੀ ਦਲ ਨੂੰ ਜ਼ੀਰੋ ਹੋਣ ਲੱਗਿਆ ਕੋਈ ਜ਼ਿਆਦਾ ਸਮਾਂ ਨਹੀਂ, ਕਹਿੰਦੇ ਪਝੱਤਰ ਸਾਲ ਲੱਗੇ ਅੱਜ ਤੱਕ ਉਹਨਾਂ ਨੂੰ ਗਾਲਾਂ ਕੱਢਦੇ ਆ ਤੇ ਇਹਨਾਂ ਨੂੰ ਪਝੱਤਰ ਮਿੰਟ ਨਹੀਂ ਲੱਗਣੇ। ਕੈਪਟਨ ਸਾਹਿਬ ਕਹਿੰਦੇ ਲੋਕਾਂ ਨੇ ਫਿਰ ਇਹਨਾਂ ਨੂੰ ਵੀ ਗਾਲੀ ਗਲੋਚ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਇਹ ਲੋਕ ਵੀ ਉਹਨਾਂ ਵਿੱਚ ਉਹਨਾਂ ਕਤਾਰ 'ਚ ਆਉਂਦੇ ਆ ਜਿਹੜੇ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਚੁੱਪ ਰਹੇ ਆ। ਹੁਣ ਤਾਂ ਬੋਲਦੇ ਆ ਕਿ ਸਾਨੂੰ ਪ੍ਰਧਾਨਗੀਆਂ ਮਿਲ ਜਾਣ, ਸਾਡਾ ਨਾਂ ਅੱਗੇ ਆ ਜਾਏ, ਪਰ ਰਹੇ ਉਹਨਾਂ ਦੀ ਕਤਾਰ ਵਿੱਚ ਆ ਜਿੱਥੇ ਅਸੀਂ ਬਾਦਲਾਂ ਨੂੰ ਖੜੇ ਕਰਦੇ ਰਹੇ ਆ। ਅੱਜ ਪੰਜਾਬ ਨੂੰ ਮਾਰਨ ਦੀਆਂ ਨੀਤੀਆਂ ਬਹੁਤ ਸਾਰੀਆਂ ਲਾਗੂ ਕੀਤੀਆਂ ਗਈਆਂ। ਕਿਤੇ ਤੇ ਅਰਬਨ ਸਟੇਟ ਦੇ ਨਾਂ ਤੇ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਕਿਤੇ ਲੈਂਡ ਪੂਲਿੰਗ ਦੇ ਨਾਂ ਤੇ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ। ਪੰਜਾਬ 'ਚ ਤਿੰਨ ਮਾਰੂ ਕਾਨੂੰਨ, ਖੇਤੀ ਕਾਨੂੰਨ ਲਿਆਂਦੇ ਗਏ ਜਿਨ੍ਹਾਂ ਦਾ ਵਿਰੋਧ ਹੋਇਆ ਕਾਲੇ ਕਾਨੂੰਨ ਕਹਿ ਕੇ। ਉਸ ਤੋਂ ਬਾਅਦ ਭਾਰਤਮਾਲਾ ਰੋਡ ਬਣਾ ਦਿੱਤਾ ਗਿਆ ਤੇ ਪੰਜਾਬ ਦੀ ਹਜ਼ਾਰਾਂ ਏਕੜ ਜ਼ਮੀਨ ਕੌਡੀਆਂ ਦੇ ਭਾਅ ਕਿਸਾਨਾਂ ਦੀ ਜ਼ਮੀਨ ਸਾਡੇ ਤੋਂ ਅਕਵਾਇਰ ਕਰ ਲਈ ਗਈ ਹੈ। ਹੁਣ ਚਾਲੀ ਹਜ਼ਾਰ ਏਕੜ ਜ਼ਮੀਨ, ਜਿਸ 'ਚੋਂ ਚੌਵੀ ਹਜ਼ਾਰ ਕੇਵਲ ਲੁਧਿਆਣੇ 'ਚੋਂ ਕੀਤੀ ਜਾਣੀ ਹੈ, ਬਾਕੀ ਮੋਹਾਲੀ, ਚੰਡੀਗੜ੍ਹ, ਨਵਾਂ ਸ਼ਹਿਰ, ਗੁਰਦਾਸਪੁਰ, ਪੰਜਾਬ ਦਾ ਕੋਈ ਸ਼ਹਿਰ ਨਹੀਂ ਜਿੱਥੋਂ ਜ਼ਮੀਨ ਅਕਵਾਇਰ ਨਹੀਂ ਕੀਤੀ ਜਾਣੀ। ਟੋਟਲ ਚਾਲੀ ਹਜ਼ਾਰ ਏਕੜ ਆ। ਚਾਲੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਕੇ ਨਵੇਂ ਜੇ ਕਲੋਨੀਆਂ ਵਸਾਉਣੀਆਂ, ਪਰ ਜਿਹੜੀਆਂ ਪੁਰਾਣੀਆਂ ਕਲੋਨੀਆਂ ਨੂੰ ਹਾਲੇ ਡਿਵੈਲਪ ਨਹੀਂ ਕੀਤਾ ਗਿਆ, ਪੁਰਾਣੇ ਪੁਰਾਣੇ ਜਿਹੜੇ ਸ਼ਹਿਰ ਵਸੇ ਹੋਏ ਆ ਉਹਨਾਂ ਨੂੰ ਵਧੀਆ ਡਿਵੈਲਪ ਕਰ ਲਈਏ, ਨਵੇਂ ਘਰ ਬਣਾ ਕੇ ਇੱਥੇ ਵਸਾਉਣਾ ਕਿਹਨਾਂ ਨੂੰ? ਸਭ ਤੋਂ ਵੱਡੀ ਗੱਲ ਇਹ ਹੈ ਸਵਾਲ ਕੈਪਟਨ ਸਾਹਿਬ, ਜੇ ਨਵੇਂ ਕਲੋਨੀਆਂ ਬਣਾਉਣੀਆਂ ਨੇ, ਪੰਜਾਬ ਦੇ ਹਰ ਇੱਕ ਕਿਸਾਨ ਕੋਲ, ਹਰ ਪੰਜਾਬੀ ਕੋਲ ਆਪਣਾ ਘਰ ਹੈਗਾ ਵਾ, ਪਰ ਜਿਹੜੀਆਂ ਨਵੀਆਂ ਕਲੋਨੀਆਂ ਬਣਾਉਣੀਆਂ ਉੱਥੇ ਲਿਆ ਕੇ ਕਿਹਨੂੰ ਵਸਾਉਣਾ ਹੈ? ਜਾਂ ਤਾਂ ਪੰਜਾਬ ਤੋਂ ਬਾਹਰ ਪ੍ਰਵਾਸੀਆਂ ਨੂੰ ਲਿਆ ਕੇ ਵਸਾਇਆ ਜਾਣਾ ਜਾਂ ਜਿਹੜੇ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਮਜ਼ਦੂਰ ਲੇਬਰ ਆ ਉਹਨਾਂ ਨੂੰ ਲਿਆ ਕੇ ਉੱਥੇ ਵਸਾਉਣਗੇ? ਕੀ ਚੱਕਰ ਆ, ਇਹ ਕੀ ਮਸਲਾ ਕੀ ਹੈ ਸਾਰਾ?
ਦੇਖੋ ਜੀ, ਸਰਕਾਰ ਜਦੋਂ ਵੀ ਕਹੇ ਨਾ ਕਿ ਅਸੀਂ ਕਿਸਾਨਾਂ ਦਾ ਭਲਾ ਕਰਨਾ, ਇਦੋਂ ਵੱਡਾ ਝੂਠ, ਇਦੋਂ ਵੱਡਾ ਜਿਵੇਂ ਕਿ ਬਕਵਾਸ ਨਾ ਸੀ, ਨਾ ਹੈ, ਨਾ ਹੋਏਗਾ।
ਹੂੰ ਹੂੰ
ਮੈਂ ਕਿਉਂ ਇਹ ਕਹਿ ਰਿਹਾ ਵਾਂ? ਜਦੋਂ ਦਾ ਇੰਡੀਆ ਬਣਿਆ, ਠੀਕ ਹੈ, ਚਲੋ ਪਹਿਲਾਂ ਤੇ ਭੁੱਖੇ ਸਾਂ, ਜਦੋਂ ਤੇ ਲੋੜ ਸੀ, ਆਪਾਂ ਪੰਜਾਬ ਦੀ ਗੱਲ ਕਰਾਂਗੇ ਇਸ ਕੇ ਪੁਰਾਣਾ ਪੰਜਾਬ ਸਾਰੇ ਸੀ, ਜਦ ਤੱਕ ਇਹਨਾਂ ਦੇ ਢਿੱਡ ਭਰਦੇ ਰਹੇ, ਕਾਲ ਮਤਲਬ ਖਾਲਸਾ ਜਿੰਦਾਬਾਦ, ਪੰਜਾਬ ਨੰਬਰ ਵਨ, ਕੋਈ ਸ਼ੱਕ ਨਹੀਂ। ਉਹਦੇ ਬਾਅਦ ਉਹ ਦਿਨ ਤੇ ਆਏ ਕਿ ਇਹ ਕਿਸਾਨ ਤੇ ਕਿਸਾਨੀ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ।
ਹੂੰ
ਸਹੀ ਗੱਲ ਹੈ। ਸਾਰੀਆਂ ਦੀਆਂ ਸਾਰੀਆਂ ਸਰਕਾਰਾਂ, ਮੈਂ ਰਿਪੀਟ ਕਰਾਂ, ਕਿਸਾਨ ਤੇ ਕਿਸਾਨੀ ਨੂੰ ਖਤਮ ਕਰਨ ਲੱਗੇ, ਸਬੂਤ ਸਾਹਮਣੇ ਵੇ।
ਹੂੰ
ਕਿਸਾਨਾਂ ਦੇ ਦੇਖੋ ਜਿੰਨੇ ਆਪ ਕੀ ਕਿਹਦਾ ਖੁਦਕੁਸ਼ੀਆਂ ਚੱਲ ਰਹੀਆਂ ਨੇ। ਅਰੇ ਜਿਹੜਾ ਬੰਦਾ ਤੁਹਾਡਾ ਢਿੱਡ ਭਰਦਾ ਹੈ ਉਹ ਖੁਦਕੁਸ਼ੀ ਕਰਨ ਡਿਆ, ਲਾਹਨਤ ਨਹੀਂ ਤੁਹਾਡੇ ਤੇ?
ਹੂੰ ਹੂੰ
ਤਾਂ ਕਿਸਾਨਾਂ ਦੇ ਤੇ ਅਗੇਂਸਟ ਨੇ। ਹੋਰ ਵੱਡੇ ਸਬੂਤ ਲੈ ਲਓ, ਅੱਜ ਤੋਂ ਦੋ ਹਜ਼ਾਰ ਵੀਹ ਚ ਆਪਾਂ ਇੱਥੇ ਜਦੋਂ ਇਹ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਨੇ, ਦਸ ਲੱਖ ਬੰਦਾ ਸਵਾ ਸਾਲ ਉੱਥੇ ਬੈਠਾ ਰਿਹਾ ਸੀ, ਸਾਢੇ ਸੱਤ ਸੌ ਆਪਣਾ ਕਿਸਾਨਾਂ ਨੇ ਆਪਣੀ ਜਾਨ ਗਵਾਈ, ਜਾਨ ਗਵਾਈ, ਕੋਈ ਲੋੜ ਨਹੀਂ ਸੀ।
ਹੂੰ ਹੂੰ ਹੂੰ
ਤੇ ਫਿਰ ਉਹਨਾਂ ਨਾਲ ਵਾਅਦੇ ਕਰ ਦਿੱਤੇ, ਤੇ ਉਹਨਾਂ ਦੇ ਵਾਅਦਿਆਂ ਤੇ ਭਰੋਸਾ ਕਰਕੇ ਅਸੀਂ ਵਾਪਸ ਆ ਗਏ।
ਹੂੰ ਹੂੰ
ਤੇ ਵਾਅਦੇ ਕਿੰਨੇ ਕੁ ਪੂਰੇ ਹੋਏ?
ਹੂੰ
ਨਹੀਂ ਨਾ, ਵਾਅਦੇ ਤੋਂ ਮੁਕਰ ਗਏ। ਇਹ ਤਾਂ ਮੁਕਰ ਧਿਆਨ ਰੱਖਣਾ।
ਬਿਲਕੁਲ।
ਫਿਰ ਦੋ ਤਿੰਨ ਸਾਲਾਂ ਬਾਅਦ ਜਦੋਂ ਦੋ ਹਜ਼ਾਰ ਆਪਾਂ ਕੀ ਕਹਿੰਦਾ ਪਿਛਲੇ ਸਾਲ ਤੋਂ ਪਹਿਲਾਂ ਦੋ ਹਜ਼ਾਰ ਇੱਧਰ ਗਏ ਨੇ, ਜਦੋਂ ਡੱਲੇਵਾਲ ਦੇ ਇਹਨਾਂ ਨੂੰ ਕੀ ਹੈ, ਫਿਰ ਇਹ ਗਏ।
ਚੌਵੀ ਚ
ਮੈਂ ਇਹ ਨਹੀਂ ਕਿ ਮੈਂ ਡੱਲੇਵਾਲ ਸਾਹਿਬ ਦੀ ਕੋਈ ਵਡਿਆਈ ਕਰਨ ਲਿਆ ਜਾਂ ਜਿਹੜੇ ਦੂਜੇ ਵੀ ਵਡਿਆਈ ਕਰਨ ਲਿਆ, ਮੈਂ ਲੀਡਰ ਦੇ ਬੜੇ, ਮੈਂ ਆਪਣਾ ਫਾਰਮਰ ਦੀ ਗੱਲ ਕਰਨ ਲਿਆ।
ਹੂੰ
ਫਿਰ ਗਏ, ਕਾਹਦੇ ਲਈ ਗਏ ਸੀ? ਕਿ ਮੰਗਣ ਨਹੀਂ ਸੀ ਗਏ, ਇਹ ਕਰਨਗੇ ਵੀ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਨੇ ਪੂਰੇ ਕਰੋ।
ਪੂਰੇ ਕਰੋ।
ਨਹੀਂ ਕੀਤੇ ਨਾ, ਵਾਅਦੇ ਪੂਰੇ ਨਹੀਂ ਕੀਤੇ।
ਨਹੀਂ ਕੀਤੇ,
ਸਾਢੇ ਸੱਤ ਸੌ ਉੱਧਰ ਗਿਆ, ਉਹ ਉਧਰ ਇੱਥੇ ਤੁਹਾਡੇ ਸਾਹਮਣੇ ਵੇ ਸ਼ੰਭੂ ਬਾਰਡਰ ਰੋਕ ਕੇ ਗੋਲੀਆਂ ਉਹਨਾਂ ਤੇ ਚਲਾਈਆਂ, ਸਿਰ ਉਹਨਾਂ ਦੇ ਪਾੜੇ, ਟਰੈਕਟਰਾਂ ਦੇ ਟਾਇਰ ਪਾੜੇ, ਟਰੈਕਟਰਾਂ ਦੇ ਉਹ ਕੀ ਕੀਤਾ, ਡੀਜ਼ਲ ਦੇ ਵਿੱਚ ਮਿੱਟੀ ਪਾਤੀ।
ਹੂੰ
ਇਹ ਕੋਈ ਕਰਤੀ ਸਰਕਾਰਾਂ ਦੀ ਕਰਤੂਤਾਂ ਨੇ। ਜਿਹੜੀਆਂ ਸਰਕਾਰਾਂ ਤੁਹਾਡੇ ਨਾਲ ਇਹ ਕਰਦੀਆਂ ਆਈਆਂ ਨੇ, ਉਹ ਅੱਜ ਤੁਹਾਡੇ ਨਾਲ ਬਿਜ਼ਨਸ ਕਰਨਾ ਚਾਹੁੰਦੀਆਂ ਨੇ। ਬਿਜ਼ਨਸ ਕਹਿ ਰਹੇ ਨੇ ਕਿ ਤੁਹਾਡੀਆਂ ਜ਼ਮੀਨਾਂ ਲਾਂਗੇ ਤੁਹਾਨੂੰ।
ਹੂੰ ਜ਼ਮੀਨ ਸਾਡੀ ਮਾਂ ਆ, ਦੂਜੇ ਨੰਬਰ ਤੇ ਦੂਜੀ ਮਾਂ ਕਿਸਾਨ ਮੰਨਦਾ ਵਾ। ਜੇ ਜ਼ਮੀਨਾਂ ਹੀ ਨਹੀਂ ਰਹੀਆਂ, ਪੰਜਾਬ ਖੇਤੀਬਾੜੀ ਖਿੱਤਾ ਵਾ, ਇੱਥੇ ਫੂਡ ਪ੍ਰੋਸੈਸਿੰਗ ਦੇ ਨਾਂ ਤੇ ਪੰਜਾਬ ਦੇ ਹੋਰ ਬਹੁਤ ਸਾਰੇ ਵਪਾਰ ਕੀਤੇ ਜਾ ਸਕਦੇ ਆ। ਜੇ ਅਡਵਾਨੀ ਆਪਣੀਆਂ ਬੰਦਰਗਾਹਾਂ ਤੋਂ ਵਿਦੇਸ਼ਾਂ ਨਾਲ ਵਪਾਰ ਕਰ ਸਕਦਾ ਤੇ ਪੰਜਾਬ 'ਚ ਕੋਈ ਵੱਡਾ ਕਾਰੋਗਾ ਕਾਰਗੋ ਏਅਰਪੋਰਟ ਖੋਲ੍ਹ ਕੇ ਇੱਥੋਂ ਦੀ ਜਿਹੜੀ ਖੇਤੀ ਪ੍ਰਧਾਨ ਖਿੱਤੇ ਵਿੱਚੋਂ ਜਿਹੜੀਆਂ ਖੁੰਬਾਂ ਨੇ ਜਾਂ ਡਰੈਗਨ ਫਰੂਟ ਹੈ, ਜਿਹੜਾ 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 ਵਿਦੇਸ਼ਾਂ ਨੂੰ ਵਪਾਰ ਕੀਤਾ ਜਾ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ, ਬੜਾ ਕੁਝ ਹੈ ਯਾਰ, ਸਾਰਾ ਕੁਝ ਹੈ। ਬਿਲਕੁਲ ਬਿਲਕੁਲ ਬਿਲਕੁਲ।
ਜੇ ਖੇਤੀ ਪ੍ਰਧਾਨ ਖਿੱਤੇ ਦੇ ਵਿੱਚ ਖੇਤੀ ਨਾਲ ਸੰਬੰਧਿਤ ਹੀ ਵਪਾਰ ਕੀਤਾ ਜਾਵੇ, ਸਰਕਾਰ ਇਹਦੇ ਬਾਰੇ ਧਿਆਨ ਦੇਣ ਦੀ ਬਜਾਏ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਰਹੀ ਹੈ।
ਮੈਂ ਹੀ ਤੇ ਦੱਸਣ ਡਿਆ ਨਾ, ਸਰਕਾਰਾਂ ਨੇ ਮੱਕਾਰ, ਮੈਂ ਉਹਨੇ ਕੀ ਕਿਹਾ ਸੀ, ਜਿਹੜੇ ਵਾਅਦੇ ਤੋਂ ਮੁੱਕਰ ਜਾਏ, ਜਿਹੜਾ ਮੁੱਕਰੇ ਉਹਨੂੰ ਮੁ- ਮਕਾਰ, ਮੁੱਕਰਨ ਵਾਲਾ ਮਕਾਰ ਹੀ ਕਹਿੰਦੇ ਨਾ, ਤੇ ਜਿਹੜਾ ਮਕਾਰ ਮਕਾਰ ਹੀ ਕਰਦਾ ਉਹਨੂੰ ਕਹਿੰਦੇ ਮਕਾਰੀ, ਤੇ ਮਕਾਰਾਂ ਨੂੰ ਮਕਾਰੀ ਦੀ ਆਦਤ ਪੈ ਚੁੱਕੀ ਹੈ।
ਹੂੰ ਹੂੰ ਹੂੰ
ਤੇ ਇਹ ਬਿਲਕੁਲ ਸਹੀ ਯਾਰ, ਇਹ ਕੀ ਕੀ ਜਿਵੇਂ ਤੁਸੀਂ ਕੱਲ ਸਭ ਸਿੰਪਲ, ਇਹ ਪੰਜਾਬ ਜਿਹਨੂੰ ਕਹਿੰਦੇ ਖੇਤੀਬਾੜੀ ਵਾਲਾ ਆਪਣਾ ਸੂ- ਸੂਬਾ ਹੈ, ਇਹ ਤੁਸੀਂ ਖੇਤੀਬਾੜੀ ਵਾਲੀ ਖੇਤੀਬਾੜੀ ਵਾਲੀ ਇਨਵੈਸਟਮੈਂਟ ਲਿਆਓ ਨਾ, ਜਿਹੜੀ ਕਿ ਸਭ ਤੋਂ ਛੋਟੀ ਇਨਵੈਸਟਮੈਂਟ ਹੈ।
ਹੂੰ ਹੂੰ ਹੂੰ
ਮਤਲਬ ਛੋਟੀ ਛੋਟੀ ਇਨਵੈਸਟਮੈਂਟ ਨਾਲ ਪੰਜ ਸੌ ਫੈਕਟਰੀਆਂ ਜਾਂ ਬਣ ਸਕਦੀਆਂ ਨੇ। ਹੈ ਡਾਇਲੌਗ ਮਾਰ ਛੱਡਣਗੇ ਜੀ, ਅਸੀਂ ਪ- ਪ- ਕੀ ਕੀ ਉਹ ਕਾਗਜ਼ ਦੀ ਫੈਕਟਰੀ ਲਿਆਉਣੀ ਹੈ, ਅਸੀਂ ਸ਼ਰਾਬ ਦੀ ਫੈਕਟਰੀ। ਅਰੇ ਜਿਹਦੇ 'ਚ ਅਰਬਾਂ ਖਰਬਾਂ ਦੀ ਇਨਵੈਸਟਮੈਂਟ ਹੁੰਦੀ ਹੈ, ਫਿਰ ਉਦੋਂ ਉਹਦਾ ਤੇ ਹਿਸਾਬ ਹੀ ਨਹੀਂ ਲਾ ਸਕਦਾ ਜਿਹੜਾ ਕਿ ਉੱਥੇ ਜ਼ਹਿਰ ਵਿਕਦਾ ਹੈ।
ਹੂੰ
ਪਵਨ ਗੁਰੂ ਪਾਣੀ ਪਿਤਾ, ਤੁਸੀਂ ਪਾਣੀ ਖਰਾਬ ਕਰ ਦਿਓ, ਹਵਾ ਖਰਾਬ ਕਰ ਦਿਓ, ਤੁਹਾਨੂੰ ਹੂ ਵਾਂਟਸ that industry ਯਾਰ?
ਹੂੰ
ਸਾਨੂੰ ਕੀ ਕਿਹਦਾ ਸਾਨੂੰ ਇੱਥੇ ਸਾਨੂੰ ਕਿਸੇ ਇੰਡਸਟਰੀ ਦੀ ਲੋੜ ਨਹੀਂ, ਔਰ ਕੋਈ ਵੀ ਐਗਰੀਕਲਚਰ ਛੱਡ ਕੇ ਕੋਈ ਵੀ ਇੰਡਸਟਰੀ ਪੰਜਾਬ 'ਚ ਸਕਸੈਸਫੁਲ ਨਹੀਂ ਹੋ ਸਕਦੀ, ਕਿਉਂਕਿ ਕਿਸੇ ਵੀ ਇੰਡਸਟਰੀ ਲਈ ਰਾਅ ਮਟੀਰੀਅਲ ਚਾਹੀਦਾ ਹੁੰਦਾ ਹੈ।
ਹੂੰ ਹੂੰ
ਠੀਕ ਹੈ, ਤੁਸੀਂ ਕੋਈ ਵੀ ਇੱਥੇ ਲਾਓਗੇ, ਗੱਤੇ ਦੀ ਵੀ ਲਾਓਗੇ ਤੇ ਦਰਖਤ ਕੱਟੋਗੇ ਜਾਂ ਕੁਝ ਵੀ, ਬਾਹਰੋਂ ਹੀ ਸਮਾਨ ਆਏਗਾ ਨਾ, ਪਹਿਲਾਂ ਬੰਦਰਗਾਹ ਤੋਂ ਉਤਰੇਗਾ, ਫਿਰ ਆਏਗਾ, ਪਹਿਲਾਂ ਸਮਾਨ ਆਏਗਾ, ਬਣੇਗਾ, ਫਿਰ ਵਾਪਸ ਜਾਏਗਾ।
ਹੂੰ ਮਹਿੰਗਾ ਪਊਗਾ ਉਹ।
ਉਹ ਕਦੀ ਹੋ ਨਹੀਂ ਸਕਦਾ।
ਹੂੰ
ਜਿਹਦਾ ਸਭ ਤੋਂ ਵੱਡਾ ਰਾਅ ਮਟੀਰੀਅਲ ਸਾਡੇ ਕੋਲ ਹੈ, ਜਿਹੜਾ ਚਾਲੀ ਪਰਸੈਂਟ ਅਸੀਂ ਮੁਲਕ ਦਾ ਢਿੱਡ ਭਰਨੇ ਆ ਦੋ ਪਰਸੈਂਟ ਹੋ ਕੇ, ਉਹਦੇ ਬਾਰੇ ਤੁਸੀਂ ਕਰਨੇ, ਕਿਉਂਕਿ ਨੀਅਤ ਨਹੀਂ ਹੈ।
ਹੂੰ
ਇਹ ਚਾਹੁੰਦੇ ਹੀ ਨਹੀਂ ਕਿ ਇਹਨੂੰ ਖਾਲਸ, ਇੱਕ ਤਾਂ ਪਹਿਲੀ ਗੱਲ ਤੇ ਕਿਸਾਨੀ ਉਜਾੜਨੀ ਹੈ, ਦੂਜਾ ਹੁਣ ਤੇ ਕਲੀਅਰ ਹੋ ਰਿਹਾ ਕਿ ਸਿੱਖੀ ਨੂੰ ਵੀ ਉਜਾੜਨਾ ਹੈ।
ਹੂੰ ਜੀ ਬਿਲਕੁਲ ਜੀ, ਗੱਲ ਸਹੀ ਹੈ ਕਿ ਜਿੱਥੇ ਧਾਰਮਿਕ ਲੈਵਲ ਤੇ ਉੱਥੇ ਸਰਕਾਰ ਸਿਆਸੀ ਲੈਵਲ ਤੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਹੈ।
ਇਹ ਸਾਰੀ ਗੱਲ ਗੱਲ ਆ ਕੇ ਕਰਕੇ
ਭਾਵੇਂ ਲੈਂਡ ਪੂਲਿੰਗ ਦਾ ਜਿਹੜਾ ਮਸਲਾ ਵਾ, ਪਾਲਿਸੀ ਨਵੀਂ ਲਿਆਂਦੀ ਗਈ ਹੈ, ਇਹ ਨਵੀਂ ਨਵੀਂ ਨਹੀਂ, ਇਹ ਅਕਾਲੀਆਂ ਵੇਲੇ ਵੀ ਸੀ, ਕਾਂਗਰਸ ਵੇਲੇ ਵੀ ਸੀ, ਉਹਨਾਂ ਨੇ ਵੀ ਕਲੋਨੀਆਂ ਕੱਟੀਆਂ, ਕਲੋਨੀਆਂ ਡਿਵੈਲਪ ਨਹੀਂ ਹੋਈਆਂ, ਨਵੀਆਂ ਕਲੋਨੀਆਂ ਕੱਟਣ ਦੀ ਗੱਲ ਕੀਤੀ ਜਾ ਰਹੀ ਹੈ, ਨਵੀਆਂ ਜ਼ਮੀਨਾਂ ਐਕਵਾਇਰ ਕਰ ਕਰਨ ਦੀ ਕੀਤੀ ਜਾ ਰਹੀ। ਜਿੱਥੇ ਤਿੰਨ ਕਾਲੇ ਕਾਨੂੰਨ ਲਿਆ ਕੇ ਖੇਤੀ ਖਤਮ ਕਰਨ ਦੀ ਗੱਲ ਕੀਤੀ ਸੀ, ਹੁਣ ਆ ਜਿਹੜਾ ਲੈਂਡ ਪੂਲਿੰਗ ਦਾ ਪਾਲਿਸੀ ਹੈ, ਇਹ ਜ਼ਮੀਨਾਂ ਹੜੱਪਣ ਲਈ ਕੀਤੀ ਗਈ ਹੈ ਔਰ ਇਹਦੇ ਨਾਲ ਜ਼ਮੀਨਾਂ ਪੰਜਾਬ ਪੰਜਾਬ ਕਿਸਾਨਾਂ ਦੀਆਂ ਹੜੱਪੀਆਂ ਜਾਣਗੀਆਂ ਔਰ ਪੰਜਾਬ ਦੇ ਕਿਸਾਨਾਂ ਨੂੰ ਮਜਬੂਰ ਕੀਤਾ ਜਾਏਗਾ ਕਿ ਮੋਲਾਂ ਸਾਹਮਣੇ ਖੜ੍ਹ ਕੇ ਤੁਸੀਂ ਸਿਕਿਉਰਿਟੀ ਦੀ ਜੋਬ ਕਰ ਲਵੋ, ਕੱਲ੍ਹ ਨੂੰ ਤੁਸੀਂ ਸਰਦਾਰੀਆਂ ਕਰਦੇ ਕਰਦੇ ਤੁਸੀਂ ਖੁਆਰੀਆਂ ਤੇ ਆ ਜਾਓਗੇ। ਜੇ ਆਪਣੀਆਂ ਜ਼ਮੀਨਾਂ ਆਪਣੀ ਮਾਂ ਵੇਚ ਦਿੱਤੀ, ਬਹੁਤ ਬੁਰਾ ਹਾਲ ਹੋਏਗਾ। ਹਾਂਜੀ,
ਮੈंने ਇੱਕ ਗੱਲ ਉਹ ਜਿਸ ਆਪਣਾ ਅਹ, ਜਿਹੜੀ ਪਹਿਲਾਂ ਆਪਾਂ ਸ਼ੁਰੂ ਕੀਤੀ ਸੀ ਪ੍ਰਧਾਨ ਕੀਤੀ ਸੀ, ਉਹ ਮੈਂ ਕਰਨ ਲੱਗਾ ਸੀ, ਪਰ ਤੁਸੀਂ ਟੌਪਿਕ ਚੇਂਜ ਕਰਤਾ ਕਿ ਮੈਂ ਤੁਸੀਂ ਪੁੱਛਿਆ ਸੀ ਨਾ ਕਿ ਪ੍ਰਧਾਨ ਕਿਹਨੂੰ ਲਾਇਆ ਜਾਏ, ਤੇ ਮੈਂ ਕਿਹਾ ਸੀ ਕਲੀਨ ਕਰੈਕਟਰ।
ਹੂੰ ਹੂੰ
ਇਸ ਵੇਲੇ ਆਪਾਂ ਜਿੰਨਾ ਵੀ ਦੇਖਦੇ ਆ, ਤਾਂ ਚਲੋ ਮੇਰਾ ਆਪਣਾ ਵਿਚਾਰ ਜਿਵੇਂ ਕਰ ਰਿਹਾ, ਔਰ ਜਬ ਮੇਰਾ ਵਿਚਾਰ ਮਤਲਬ ਮੈਂ ਮੈਂ ਹਜ਼ਾਰ ਬੰਦਿਆਂ ਨਾਲ ਥੋੜਾ ਬੈਠਣਾ ਮੇਰਾ ਆ ਗਿਆ ਕਿ ਜੋ ਹਰ ਸੁਸਾਇਟੀ ਉਹਦੇ ਸਾਰੇ ਸੈਗਮੈਂਟ ਨੇ ਟੌਪ ਟੂ ਲੈ ਕੇ ਗਰਾਊਂਡ ਲੈਵਲ ਆ, ਤੇ ਇਸ ਵੇਲੇ ਸਭ ਤੋਂ ਸਾਫ਼ ਸੁਥਰਾ ਨਾਂ ਜਿਹੜਾ ਆ ਰਿਹਾ ਨਾ, ਉਹ ਆ ਰਿਹਾ ਭੈਣ ਸਤਵੰਤ ਕੌਰ ਜੀ ਦਾ।
ਹੂੰ
ਠੀਕ ਹੈ, ਉਹ ਹੈਗਾ
ਸਰਦਾਰ ਅਮਰੀਕ ਸਿੰਘ ਦੀ ਬੇਟੀ।
ਹਾਂਜੀ, ਅਮਰੀਕ ਸਿੰਘ ਦੀ ਬੇਟੀ, ਕਰਤਾਰ ਸਿੰਘ ਦੀ ਪੁੱਤਰੀ ਹੈ।
ਹਾਂ ਹਾਂ
ਮਤਲਬ ਇਸ ਵੇਲੇ ਉਹ ਸਭ ਤੋਂ ਸਾਫ਼ ਸੁਥਰਾ ਕਿਰਦਾਰ ਹੈ। ਪਰ ਜਿਹੜੀ ਸਭ ਤੋਂ ਅਫਸੋਸ ਦੀ ਗੱਲ ਇਹ, ਜੇ ਅੰਦਰਲੇ ਸਰਕਲ ਜਿਹੜੇ ਆਪਾਂ ਗੱਲਾਂ ਸੁਣਨੇ ਆ, ਇਹਨਾਂ ਨੂੰ ਇਹਨਾਂ ਨੂੰ ਇੱਕ ਤਰ੍ਹਾਂ ਦਾ ਫਿਕਰ ਹੈ ਜਾਂ ਇਹਨਾਂ ਨੂੰ ਇੱਕ ਤਰ੍ਹਾਂ ਦੀ ਨਾ ਕੋਈ ਉਹ ਜਿਵੇਂ ਝਿਜਕ ਹੈ ਕਿ ਜੇ ਭੈਣ ਜੀ ਨੂੰ ਲਾਵਾਂਗੇ ਤੇ ਇਹ ਇਹਨਾਂ ਦਾ ਨਾਂ ਹੋਏਗਾ ਜੀ, ਇਹਨਾਂ ਦਾ ਪਿਛੋਕੜ ਉਹ ਕੀ ਕਹਿੰਦਾ ਰੈਡੀਕਲ ਹੈ ਉਹ ਕਰਾ ਕੇ। ਅਰੇ that is asset. Amrik Bhai Amrik Singh ji ਉਹ ਤੇ ਸਾਡੇ ਐਸੈਟ ਨੇ, ਕਦੀ ਮੁਲਕ ਦੇ ਅਗੇਂਸਟ ਨਹੀਂ ਸੀ ਕੀਤਾ, ਹੀਰੋ ਕਰਾ ਕੇ।
ਹੂੰ ਸਾਡੇ ਸਾਡੇ ਹੀਰੋ ਨੇ,
ਇਹ ਗੱਲ ਵੈਰੀ ਕਲੀਅਰ ਹੋਣੀ ਚਾਹੀਦੀ ਹੈ। ਜਦੋਂ ਇਹ ਜਦ ਮੂਮੈਂਟ ਜਦੋਂ ਸੋਚਦੇ ਨਾ ਕਿ ਜੇ ਭੈਣ ਜੀ ਦਾ ਨਾਂ ਲਾਂਗੇ ਤੇ ਉਹਨਾਂ ਦਾ ਆ ਜਾਏਗਾ ਜੀ ਰੈਡੀਕਲ ਹੈ, ਤੇ ਇੱਕ ਇਹਨਾਂ ਨੂੰ ਫਿਕਰ ਹੈ, ਇਹਨਾਂ ਨੂੰ ਫਿਕਰ ਹੈ ਕਿ ਜੋ ਦੂਜੇ ਕੀ ਸਮਝਣਗੇ।
ਹੂੰ
ਉਹ ਯਾਰ ਕਮਾਲ ਕਰਦੇ ਹੋ ਤੁਸੀਂ।
ਸੈਂਟਰ ਸੈਂਟਰ ਜੀ।
ਹਾਂ, ਸੈਂਟਰ। ਜੇ ਤੁਸੀਂ ਅੱਜ ਵੀ ਜੇ ਸੈਂਟਰ ਦਾ ਸੋਚ ਕੇ ਜਾਣਾ ਹੈ ਤੇ ਐਡਮਿਟ you are admitting ਤੁਸੀਂ ਸੈਂਟਰ ਦੇ ਅਧੀਨ ਰਹਿਣਾ ਫਿਰ ਵੀ, ਤੇ ਫਿਰ ਕੀ ਸੁਧਾਰ ਲੋਗੇ ਪੰਜਾਬ ਦਾ?
ਹੂੰ ਨਹੀਂ ਸੁਧਾਰ ਸਕਦੇ।
ਤੇ ਇਹ ਗੱਲ ਇੱਕਦਮ ਯਾਦ ਰੱਖਣੀ ਹੈ ਕਿ ਇਹ ਜਿਹੜੇ ਨਵੇਂ ਨੇ ਅਜੇ ਵੀ ਇਹ ਇਸ਼ਾਰਾ ਹੀ ਦੇ ਰਹੇ ਨੇ ਕਿ ਜੇ ਇਹਨਾਂ ਨੂੰ ਲਾਵਾਂਗੇ, ਇਹੋ ਜਿਹਾ ਕੋਈ ਲਾਵਾਂਗੇ ਤੇ ਸੈਂਟਰ ਨੂੰ ਪਸੰਦ ਨਹੀਂ ਆਏਗਾ।
ਹੂੰ
ਤਾਂ ਕਹਿਣ ਦਾ ਮਤਲਬ ਇਹ ਇਹਨਾਂ ਨੇ ਪ੍ਰਧਾਨ ਫਿਰ ਉਹੀ ਲਾਣਾ ਜਿਹੜਾ ਸੈਂਟਰ ਨੂੰ ਪਸੰਦ ਹੈ।
ਹੂੰ
ਤੇ ਇਹ ਤਾਂ ਫਿਰ ਕਿਸ ਕੀ ਖਰਚ ਖੱਟਿਆ ਕੀ?
ਬਿਲਕੁਲ।
ਅਰੇ ਸਾਨੂੰ ਚਾਹੀਦੀ ਹੈ ਪੰਜਾਬ ਦੀ ਆਵਾਜ਼ ਫॉर ਪੰਜਾਬ। ਪੰਜਾਬ ਦੀ ਜਦੋਂ ਆਵਾਜ਼ ਪੰਜਾਬ ਲਈ ਹੋਏ, that is understood, that is for the country, ਕਿਉਂਕਿ ਪੰਜਾਬ ਜਿੰਨਾ ਤਗੜਾ ਹੈ, ਦੇਸ਼ ਉਨਾ ਤਗੜਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਜੀ ਜੀ ਜੀ
ਜਿਹੜਾ ਬੰਦਾ ਤੁਹਾਨੂੰ ਰੋਟੀ ਖਵਾ ਰਿਹਾ, ਗੱਲ ਖਤਮ ਹੋਈ। ਮੈਂ ਜਿਵੇਂ ਕਹਿੰਦਾ, ਬਣਾਉਣ ਵਾਲੇ ਅਸੀਂ ਆਜ਼ਾਦੀ 'ਚ, ਬਚਾਉਣ ਵਾਲੇ ਅਸੀਂ, ਸੈਸਮਣਾ ਦੇ ਮੈਕਸਿਮਮ ਵਾਰ ਵਿਡੋ ਸਾਡੀਆਂ, ਤੇ ਖਵਾਉਣ ਵਾਲੇ ਵੀ ਅਸੀਂ।
ਹੂੰ
ਤੇ ਤੁਹਾਨੂੰ ਕਿਤੇ ਤੋਂ ਡਰ ਲੱਗਦਾ ਵੀ?
ਬਿਲਕੁਲ ਜੀ, ਗੱਲ ਇਹ ਆ ਵੀ ਜੇ ਪੰਜਾਬ ਦਾ ਹੀਰੋ ਪੰਜਾਬ ਨੂੰ ਦੇਣਾ ਪ੍ਰਧਾਨ, ਤੇ ਪੰਜਾਬ ਪੰਜਾਬੀਅਤ ਲਈ ਔਰ ਸਿੱਖੀ ਲਈ ਗੱਲਬਾਤ ਕਰਨ ਵਾਲਾ ਹੋਵੇ, ਖਾਸ ਕਰਕੇ ਸਾਡੇ ਖਿੱਤੇ ਦੀ ਗੱਲ ਕਰਦਾ ਹੋਵੇ। ਖੇਤਰੀ ਪਾਰਟੀ ਉਹ ਹੋਣੀ ਚਾਹੀਦੀ ਹੈ ਜਿਹੜੇ ਆਪਣੇ ਖਿੱਤੇ ਬਾਰੇ, ਆਪਣੇ ਦੇਸ਼ ਬਾਰੇ, ਆਪਣੇ ਇਲਾਕੇ ਬਾਰੇ ਸੋਚੇ। ਜੇ ਆਪਣੀ ਸਿੱਖੀ ਬਾਰੇ, ਆਪਣੇ ਕਲਚਰ ਬਾਰੇ ਨਹੀਂ ਸੋਚੇਗਾ ਤੇ ਉਹ ਪ੍ਰਧਾਨ ਸੈਂਟਰ ਦੇ ਨਾਲ ਚੱਲੇਗਾ ਤੇ ਫਿਰ ਉਹ ਪੰਜਾਬ ਬਾਰੇ ਨਹੀਂ ਚੱਲ ਸਕਦਾ। ਹੁਣ ਤੱਕ ਅੱਜ ਤੱਕ ਇਹੀ ਕੁਝ ਹੋਇਆ, ਅਕਾਲੀ ਦਲ ਨੇ ਵੀ ਇਹੀ ਕੁਝ ਕੀਤਾ। ਜੇ ਤੁਸੀਂ ਵੀ ਇਹ ਨਵਾਂ ਅਕਾਲੀ ਦਲ ਬਣਾ ਕੇ ਉਹੀ ਕੁਝ ਕਰੋਗੇ, ਫਿਰ ਨਵੇਂ ਅਕਾਲੀ ਦਲ ਤੇ ਨਵੇਂ ਪ੍ਰਧਾਨ ਦੀ ਲੋੜ ਨਹੀਂ ਹੈਗੀ। ਧੰਨਵਾਦ ਜੀ, ਜੁੜੇ ਰਹੋ ਅਕਾਲ ਚੈਨਲ ਨਾਲ, ਗੱਲਬਾਤ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।